ਇਹ ਜਿਹੜੇ ਨੇ ਇੱਥੇ ਮੰਗਤੇ ਵੀ ਕਹਿ ਲਓ ਵੀ ਨਾਲੇ ਥੋੜ੍ਹੇ ਕੰਮ ਵੀ ਇੱਥੇ ਕਰਦੇ ਨੇ। ਅਸੀਂ ਦੇਖਿਆ ਜ਼ਿਆਦਾਤਰ ਇੱਥੇ ਜਿਹੜੇ ਇਹਨਾਂ ਦੀ ਭਰਮਾਰ ਆ, ਪਰ ਜਦੋਂ ਹੁਣ ਸਾਡਾ ਕੈਮਰਾ ਚੱਲਣ ਲੱਗਾ ਤੇ ਇਹ ਜਿਹੜੇ ਨੇ ਭੱਜਦੇ ਦਿਖਾਈ ਦਿੱਤੇ ਨੇ।
ਸੜਕਾਂ ਦੇ ਉੱਪਰ, ਰਿਲੀਜੀਅਸ ਸਪੇਸਿਸ ਦੇ ਉੱਪਰ, ਗੁਰਦੁਆਰਿਆਂ ਦੇ ਬਾਹਰ, ਮੰਦਰਾਂ ਦੇ ਬਾਹਰ ਇਦਾਂ ਦੇ ਹਾਲਾਤ ਪੈਦਾ ਹੋ ਗਏ ਆ ਕਿ ਹਰ ਚੀਜ਼ ਇੱਥੇ ਮੁਯੱਸਰ ਹੈ, ਪਰ ਉਸ ਤੋਂ ਬਾਵਜੂਦ ਇੱਥੇ ਵੱਡੀ ਤਾਦਾਦ ਮੰਗਣ ਵਾਲਿਆਂ ਭਿਖਾਰੀਆਂ ਦੀ ਹੋ ਗਈ, ਬੈਗਿੰਗ ਮਾਫੀਆ ਦੀ ਹੋ ਗਈ, ਮੰਗਤਿਆਂ ਦੀ ਹੋ ਗਈ।
ਆ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇੱਥੇ, ਇੰਨਾ ਕੁ ਗੰਦ ਪਾਇਆ ਹੋਇਆ ਇਹਨਾਂ ਨੇ ਅਤੇ ਜਦੋਂ ਸਾਡਾ ਕੈਮਰਾ ਚੱਲਾ ਤੇ ਉਸ ਤੋਂ ਬਾਅਦ ਜਿਹੜੇ ਕੀ ਇੱਥੋਂ ਭੱਜਦੇ ਦਿਖਾਈ ਦਿੱਤੇ ਨੇ। ਤੁਸੀਂ
ਦੇਖੋ, ਇੱਕ ਵੈਲ ਟ੍ਰੇਨਡ ਰੈਕੇਟ ਆ, ਇੱਕ ਮਾਫੀਆ ਆ, ਜਿਨ੍ਹਾਂ ਨੂੰ ਬੜੇ ਤੌਰ ਤਰੀਕੇ ਦੇ ਨਾਲ, ਮੋਡਸ ਆਪਰੈਂਡਾਈ ਦੇ ਨਾਲ ਆਪਰੇਟ ਕੀਤਾ ਜਾਂਦਾ। ਹਰ ਸਾਲ ਭਾਰਤ ਦੇ ਵਿੱਚ ਕਰੀਬ 40,000 ਤੋਂ ਵੱਧ ਬੱਚੇ ਮਿਸ ਹੁੰਦੇ ਆ, ਐਬਡਕਟ ਹੁੰਦੇ ਆ, ਕਿਡਨੈਪ ਹੁੰਦੇ ਆ ਤੇ ਉਸ ਤੋਂ ਬਾਅਦ ਇਦਾਂ ਦੇ ਬੈਗਿੰਗ ਮਾਫੀਆ ਦੇ ਕੋਲ ਉਹ ਬੱਚੇ ਪਹੁੰਚਦੇ ਆ, ਜਿਨ੍ਹਾਂ ਨੂੰ ਉਹ ਸੱਟ ਲਾ ਕੇ, ਇੰਜਰੀ ਦੇ ਕੇ, ਜਿਨ੍ਹਾਂ ਦੀਆਂ ਅੱਖਾਂ ਖਰਾਬ ਕਰਕੇ, ਹੋਰ ਕਈ ਅੰਗਾਂ ਨੂੰ ਖਰਾਬ ਕਰਕੇ ਉਸ ਤੋਂ ਬਾਅਦ ਜਬਰਨ ਉਹਨਾਂ ਕੋਲੋਂ ਭੀਖ ਮੰਗਾਉਂਦੇ ਆ। ਕੋਈ ਗੱਡੀ ਲੰਘਦੀ ਆ, ਉਹਦੇ ਅੱਗੇ ਖੜੇ ਹੋ ਜਾਂਦੇ ਆ, ਜਬਰਨ ਉਹਦਾ ਸ਼ੀਸ਼ਾ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਆ। ਹਰੇਕ ਵਹੀਕਲ ਲਈ ਇੱਕ ਵੱਖਰਾ ਟ੍ਰੈਫਿਕ ਰੂਲ ਹੈ, ਪਰ ਇਹਨਾਂ ਭਿਖਾਰੀਆਂ ਲਈ ਕੋਈ ਟ੍ਰੈਫਿਕ ਰੂਲ ਨਹੀਂ। ਹੁਣ ਵੀ ਤੁਸੀਂ ਦੇਖ ਲਓ ਕਿ ਉਹ ਸੜਕ ਦੇ ਵਿਚਕਾਰੋਂ ਹੀ ਲੰਘਦੇ ਜਾ ਰਹੇ ਆ। ਇੱਥੇ ਗੁਰੂ ਨਗਰੀ ਦੇ ਵਿੱਚ ਰਾਤ ਕੋਈ ਭੁੱਖਾ ਨਹੀਂ ਸੌਂਦਾ ਤੇ ਮੰਗਤੇ ਦਾ ਤੇ ਕੋਈ ਇਦਾਂ ਦਾ ਤਰੀਕਾ ਕਾਰ ਹੀ ਨਹੀਂ ਬਣਦਾ, ਕੋਈ ਕਾਰਨ ਹੀ ਨਹੀਂ ਬਣਦਾ ਕਿ ਇੱਥੇ ਭਿਖਾਰੀ ਹੋਣ, ਮੰਗਤੇ ਹੋਣ। ਔਰ ਇੰਟੈਲੀਜੈਂਸ ਰਿਪੋਰਟਸ ਵੀ ਇਹ ਕਹਿੰਦੀਆਂ ਕਿ ਇਹ ਲੋਕ ਲੋਕਾਂ ਦੀ ਰੇਕੀ ਵੀ ਕਰਦੇ ਆ, ਇਹ ਲੋਕ ਗੁਪਤ ਜਾਣਕਾਰੀਆਂ ਵੀ ਪ੍ਰੋਵਾਈਡ ਕਰਦੇ ਆ ਲੋਕਾਂ ਨੂੰ। ਤੁਸੀਂ ਗਰੇਵਾਲ ਜੀ ਇਹ ਦੇਖੋ ਕਿ ਇਕੱਲਾ ਸਮਾਨ ਹੀ ਨਹੀਂ ਵੇਚਦੇ, ਇਹ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ ਵੀ ਚਲਾਉਂਦੇ ਆ, ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਮੁਬਤਲਾ। ਇੱਥੋਂ ਹੀ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਦਾ ਇੱਧਰ ਨੂੰ ਹੀ ਰੂਟ ਹੈ, ਉਹ ਆਪਣਾ ਘਰ ਉੱਧਰ ਆ, ਸਾਹਮਣੇ ਪਾਸੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦਾ ਘਰ ਆ, ਕਸਟਮ ਚੌਂਕ ਆ, ਉੱਥੇ ਵੀ ਭਿਖਾਰੀਆਂ ਦੀ ਵੱਡੀ ਤਾਦਾਦ। ਇੱਕ ਔਰਤ ਸੀਗੀ, ਉਹਨੇ ਮੰਨਿਆ ਵੀ ਸੀ ਕਿ ਮੈਂ ਇਹ ਬੱਚਾ ਕਿਡਨੈਪਡ ਬੱਚਾ ਲਿਆ ਆ ਤੇ ਫਿਰ ਇਹਨੂੰ ਬਿਮਾਰ ਕਰਕੇ, ਇਹਦੀ ਲੱਤ ਬਾਂਹ ਖਰਾਬ ਕਰਕੇ ਉਸ ਤੋਂ ਰਾਣੀ ਕੇ ਬਾਗ ਏਰੀਆ ਦੇ ਵਿੱਚ ਭੀਖ ਵੀ ਮੰਗਾਈ। ਕਿ ਇਹ ਸੈਕਸ਼ੂਅਲ ਅਬਿਊਜ਼ ਵੀ ਬੱਚਿਆਂ ਨੂੰ ਕਰਦੇ ਆ, ਉਹਨਾਂ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਵੀ ਹੁੰਦੀ ਆ, ਰੇਪ ਵੀ ਹੁੰਦਾ, ਹਰ ਤਰ੍ਹਾਂ ਦੀ ਜੋ ਨੈਗੇਟਿਵਿਟੀ ਸਾਡੇ ਸਮਾਜ ਦੇ ਵਿੱਚ ਫੈਲੀ ਆ, ਉਹਦਾ ਪ੍ਰਮੁੱਖਤਾ ਦੇ ਨਾਲ ਇਹ ਲੋਕ ਜ਼ਿਆਦਾ ਘਾਣ ਕਰ ਰਹੇ ਆ। ਔਰ ਜੇ ਕਈ ਵਾਰ ਕਈ ਸਮਾਜ ਸੇਵੀ ਰਾਤ ਨੂੰ ਸਰਦੀਆਂ ਵਿੱਚ ਜਾ ਜਾ ਕੇ ਇਹਨਾਂ ਦੇ ਉੱਪਰ ਕੰਬਲ ਪਾਉਂਦੇ ਆ ਤੇ ਦਿਨ ਵੇਲੇ ਇਹ ਕੰਬਲ ਦੁਕਾਨਾਂ ਤੇ ਜਾ ਕੇ ਵੇਚ ਆਉਂਦੇ ਆ। ਇਹ ਕੋਈ ਇਹਨਾਂ ਨੂੰ ਗਰੀਬ ਨਾ ਸਮਝੋ, ਇਹ ਬਹੁਤ ਵੱਡਾ ਮਾਫੀਆ ਇੱਥੇ ਆਪਰੇਟ ਕਰ ਰਿਹਾ। ਇਹਨਾਂ ਨੂੰ ਪਹਿਲਾਂ ਸਵੇਰੇ ਕੋਈ ਅਰਲੀ ਮਾਰਨਿੰਗ ਡ੍ਰੌਪ ਕਰਦਾ ਆ, ਫਿਰ ਇਹਨਾਂ ਨੂੰ ਸ਼ਾਮ ਨੂੰ ਕੋਈ ਪਿਕ ਕਰਦਾ ਆ। ਇੱਕ ਤਾਂ ਮੈਨੂੰ ਇਹ ਵੀ ਜਾਣਕਾਰੀ ਮਿਲੀ ਆ ਕਿ ਜਿਹੜੇ ਗਰੀਬ ਲੋਕਾਂ ਲਈ ਜਾਂ ਭਿਖਾਰੀਆਂ ਲਈ ਜਾਂ ਇਦਾਂ ਦੇ ਲੋਕਾਂ ਲਈ ਰਹਿਣ ਬਸੇਰੇ ਤੋਂ ਇਲਾਵਾ ਫਲੈਟਸ ਵੀ ਬਣਾਏ ਗਏ ਸੀ, ਉਹ ਫਲੈਟ ਤਾਂ ਇਹਨਾਂ ਨੇ ਅੱਗੋਂ ਕਿਰਾਏ ਤੇ ਚੜਾਏ ਆ।
ਇਹ ਗਰੇਵਾਲ ਸਾਹਿਬ, ਇਹ ਤੇ ਆਮ ਲੋਕਾਂ ਨਾਲੋਂ ਜ਼ਿਆਦਾ ਕਮਾਈ ਕਰਦੇ ਆ। ਇਹਨਾਂ ਦਾ ਸਾਰਾ ਪਰਿਵਾਰ ਜੇ 10 ਜੀ ਆ ਨਾ, ਤੇ ਦਸੇ ਜੀ ਰੋਜ਼ ਹਜ਼ਾਰ ਹਜ਼ਾਰ ਰੁਪਇਆ ਇਹ ਪਰ ਬੰਦਾ ਕਮਾ ਕੇ ਜਾਂਦਾ, ਤੇ ਅੰਦਾਜ਼ਾ ਲਗਾ ਲਓ ਕਿ ਇਹਨਾਂ ਦੀ ਇਨਕਮ ਕਿੰਨੀ ਆ। ਤੁਸੀਂ ਦੇਖੋ ਕਿ ਇਹ ਟ੍ਰੈਫਿਕ ਸਿਗਨਲ ਨੂੰ ਕਿਉਂ ਚੂਜ਼ ਕਰਦੇ ਆ? ਕਿਉਂਕਿ ਇਹਨਾਂ ਨੂੰ ਪਤਾ ਆ ਕਿ ਇਸ ਲਾਈਟ ਦਾ 1 ਮਿੰਟ, 1.5 ਮਿੰਟ ਜਾਂ 2 ਮਿੰਟ ਇੱਥੇ ਵਹੀਕਲ ਨੇ ਖੜਾ ਰਹਿਣਾ। ਇਹ ਅੱਗੇ ਆ ਕੇ ਖੜੇ ਹੋ ਜਾਂਦੇ ਆ, ਵਹੀਕਲ ਨੂੰ ਕਾਹਲੀ ਹੁੰਦੀ ਆ, ਉਹ ਫਿਰ ਆਪਣੀ ਜਾਨ ਛੁਡਾਉਣ ਵਾਸਤੇ 5, 10, 20, 50 ਰੁਪਏ ਦੇ ਕੇ ਫਟਾਫਟ ਅੱਗੇ ਨੂੰ ਨਿਕਲਦਾ। ਸੋ ਇਹ ਸਾਈਕੋਲੋਜੀਕਲ ਇੱਕ ਤਰੀਕਾ ਵਰਤਦੇ ਆ, ਲੋਕਾਂ ਨੂੰ ਬਲੈਕਮੇਲ ਵੀ ਕਰ ਲੈਂਦੇ ਆ। ਫਿਰ ਜੇ ਕਿਸੇ ਗੱਡੀ ਦੇ ਵਿੱਚ ਖੁਦਾ ਨਾ ਖਾਸਤਾ ਵੱਜ ਜਾਂਦੇ ਆ ਤੇ ਫਿਰ ਉਹਨੂੰ ਬਲੈਕਮੇਲ ਕਰਦੇ ਆ ਕਿ ਤੂੰ ਸਾਡਾ ਐਕਸੀਡੈਂਟ ਕਰਤਾ, ਸਾਡੇ ਬੱਚੇ ਨੂੰ ਥੱਲੇ ਦੇ ਦਿੱਤਾ।
ਠੀਕ ਹੈ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਵੱਡੇ ਸ਼ਹਿਰ, ਅਸੀਂ ਖਾਸ ਕਰਕੇ ਬੰਬੇ ਜਾਂ ਦਿੱਲੀ ਦੀ ਗੱਲ ਕਰੀਏ, ਉੱਥੇ ਖਾਸ ਕਰਕੇ ਜਿਹੜੇ ਕਿ ਮੰਗਤਿਆਂ ਦੀ ਬੜੀ ਭਰਮਾਰ ਹੁੰਦੀ ਆ। ਉਸੇ ਤਰ੍ਹਾਂ ਦੇ ਹੁਣ ਅੰਮ੍ਰਿਤਸਰ ਦੀ ਗੱਲ ਕਰੀਏ, ਗੁਰੂ ਨਗਰੀ ਅੰਮ੍ਰਿਤਸਰ ਦੀ, ਇੱਥੇ ਵੀ ਅਸੀਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਅੰਮ੍ਰਿਤਸਰ ਦੇ ਲਾਂਸ ਰੋਡ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੇ ਨੇ ਇੱਥੇ ਮੰਗਤੇ ਵੀ ਕਹਿ ਲਓ ਵੀ ਨਾਲੇ ਥੋੜੇ ਕੰਮ ਵੀ ਇੱਥੇ ਕਰਦੇ ਨੇ। ਅਸੀਂ ਦੇਖਿਆ ਜ਼ਿਆਦਾਤਰ ਇੱਥੇ ਜਿਹੜੇ ਇਹਨਾਂ ਦੀ ਭਰਮਾਰ ਆ, ਪਰ ਜਦੋਂ ਹੁਣ ਸਾਡਾ ਕੈਮਰਾ ਚੱਲਣ ਲੱਗਾ ਤੇ ਇਹ ਜਿਹੜੇ ਨੇ ਭੱਜਦੇ ਦਿਖਾਈ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਲਾਂਸ ਰੋਡ ਦੀਆਂ ਸਾਂਝੀ ਕਰਾਂਗੇ ਅਤੇ ਖਾਸ ਕਰਕੇ ਇਹਨਾਂ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਕਿ ਜਿਹੜੇ ਵੀ ਇੱਥੇ ਗੱਡੀਆਂ ਖੜਦੀਆਂ ਨੇ ਉਹਨਾਂ ਨੂੰ ਕੋਲੋਂ ਭੀਖ ਜਿਹੜਾ ਮੰਗਦੇ ਨੇ। ਬਹੁਤ ਸ਼ਰਮ ਵਾਲੀ ਗੱਲ ਆ, ਪਰ ਅਸੀਂ ਗੱਲਬਾਤ ਕਰਾਂਗੇ ਇਸ ਮੁੱਦੇ ਤੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਪਵਨ ਸ਼ਰਮਾ ਜੀ, ਜਿਹੜੇ ਕਿ ਅਕਸਰ ਸਮਾਜ ਦੇ ਮੁੱਦਿਆਂ ਤੇ ਲੋਕਾਂ ਦੇ ਹਿੱਤ ਵਿੱਚ ਗੱਲਬਾਤ ਕਰਦੇ ਨੇ। ਪਵਨ ਜੀ ਸਾਡੇ ਨਾਲ ਨੇ। ਪਵਨ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ Punjabi Lok Channel.
ਧੰਨਵਾਦ ਗਰੇਵਾਲ ਸਾਹਿਬ, ਔਰ ਤੁਸੀਂ ਇੱਕ ਬਹੁਤ ਹੀ ਇੰਪੋਰਟੈਂਟ ਵਿਸ਼ਾ ਗੁਰੂ ਨਗਰੀ ਅੰਮ੍ਰਿਤਸਰ ਦੇ ਉੱਪਰ ਲੈ ਕੇ ਦਰਸ਼ਕਾਂ ਦੇ ਸਨਮੁਖ ਹੋਏ ਹੋ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਗੁਰੂ ਨਗਰੀ ਅੰਮ੍ਰਿਤਸਰ ਪੀਰਾਂ, ਪੈਗੰਬਰਾਂ, ਫਕੀਰਾਂ ਦੀ ਧਰਤੀ ਹੈ। ਇੱਥੇ ਰਾਤ ਨੂੰ ਕੋਈ ਵੀ ਬੰਦਾ ਭੁੱਖਾ ਨਹੀਂ ਸੌਂਦਾ, ਪਰ ਇਹਦੇ ਬਰਅਕਸ, ਇਹਦੇ ਉਲਟ ਸੜਕਾਂ ਦੇ ਉੱਪਰ, ਰਿਲੀਜੀਅਸ ਸਪੇਸਿਸ ਦੇ ਉੱਪਰ, ਗੁਰਦੁਆਰਿਆਂ ਦੇ ਬਾਹਰ, ਮੰਦਰਾਂ ਦੇ ਬਾਹਰ ਇਦਾਂ ਦੇ ਹਾਲਾਤ ਪੈਦਾ ਹੋ ਗਏ ਆ ਕਿ ਹਰ ਚੀਜ਼ ਇੱਥੇ ਮੁਯੱਸਰ ਹੈ, ਪਰ ਉਸ ਤੋਂ ਬਾਵਜੂਦ ਇੱਥੇ ਵੱਡੀ ਤਾਦਾਦ ਮੰਗਣ ਵਾਲਿਆਂ ਭਿਖਾਰੀਆਂ ਦੀ ਹੋ ਗਈ, ਬੈਗਿੰਗ ਮਾਫੀਆ ਦੀ ਹੋ ਗਈ, ਮੰਗਤਿਆਂ ਦੀ ਹੋ ਗਈ, ਜੋ ਚੌਂ ਤਰਫੇ ਸਾਨੂੰ ਸੜਕ ਦੇ ਉੱਪਰ ਦੇਖਣ ਨੂੰ ਮਿਲਦੇ ਆ। ਇਸ ਵੇਲੇ ਅਸੀਂ ਭਾਈ ਵੀਰ ਸਿੰਘ ਮਾਰਗ, ਜਿਨ੍ਹਾਂ ਨੂੰ ਕਾਮਨਲੀ ਲਾਰੈਂਸ ਰੋਡ ਵੀ ਕਿਹਾ ਜਾਂਦਾ, ਪੌਸ਼ ਲੋਕੈਲਿਟੀ ਆ। ਇੱਥੋਂ ਜਦੋਂ ਹੀ ਤੁਸੀਂ ਆਪਣਾ ਕੈਮਰਾ ਔਨ ਕੀਤਾ ਤੇ ਸਾਰੇ ਮੰਗਤੇ ਜਿਹੜੇ ਇੱਥੇ ਬੈਠੇ ਸੀ ਇਸ ਚੌਂਕ ਦੇ ਉੱਪਰ, ਉਹ ਸਾਰੇ ਇੱਥੋਂ ਭੱਜਣਾ ਸ਼ੁਰੂ ਹੋ ਗਏ, ਦੌੜ ਗਏ ਆ। ਔਰ ਤੁਸੀਂ ਇਸ ਚੌਂਕ ਦੇ ਵਿੱਚ ਕਿੱਡਾ ਵੱਡਾ ਉਜਾੜਾ ਇਹਨਾਂ ਨੇ ਪਾਇਆ, ਤੁਸੀਂ ਆਪ ਹੀ ਦੇਖ ਸਕਦੇ ਹੋ।
ਬਿਲਕੁਲ ਪਵਨ ਜੀ, ਚੱਲਦੇ ਜਾਂਦੇ ਨਾਲ ਹਾਲਾਤ ਦਿਖਾਵਾਂਗੇ ਆਪਣੇ ਦਰਸ਼ਕਾਂ ਨੂੰ। ਆਹ ਹਾਲਾਤ ਵੇਖ ਲਓ ਕੀ ਨੇ, ਆ ਮੰਗਤਿਆਂ ਦੇ ਕੀ ਹਾਲਾਤ ਬਣੇ। ਤੁਸੀਂ ਦੇਖ ਸਕਦੇ ਹੋ ਵੀ ਚੌਂਕ ਜਿਹੜਾ ਸਾਫ਼ ਸੁਥਰਾ ਬਣਾਇਆ, ਨਾਵਲਟੀ ਚੌਂਕ ਲਿਖਿਆ ਵਾ। ਆ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਇੱਥੇ ਇੰਨਾ ਕੁ ਗੰਦ ਪਾਇਆ ਹੋਇਆ ਇਹਨਾਂ ਨੇ। ਅਤੇ ਜਦੋਂ ਸਾਡਾ ਕੈਮਰਾ ਚੱਲਾ ਤੇ ਉਸ ਤੋਂ ਬਾਅਦ ਜਿਹੜੇ ਕੀ ਇੱਥੋਂ ਭੱਜਦੇ ਦਿਖਾਈ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਲਾਂਸ ਰੋਡ ਦੀਆਂ।
ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਇਹ ਨਾਵਲਟੀ ਚੌਂਕ ਆ, ਪੌਸ਼ ਏਰੀਆ, ਤੇ ਅਸੀਂ ਦੇਖਿਆ ਪਵਨ ਹਜੇ ਕੈਮਰਾ ਸਾਡਾ ਸ਼ੁਰੂ ਹੀ ਹੋਇਆ ਸੀ ਤੇ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਸਾਡੀ ਵੀਡੀਓ ਬਣਨੀ ਆ ਤੇ ਉਹ ਭੱਜ ਗਏ ਨੇ। ਪਰ ਇੱਥੋਂ ਦੇ ਹਾਲਾਤ ਤੁਸੀਂ ਦੇਖ ਲਓ, ਕੀ ਹਾਲਾਤ ਬਣੇ ਨੇ ਇੱਥੇ।
ਦੇਖੋ, ਇੱਕ ਵੈਲ ਟ੍ਰੇਨਡ ਰੈਕੇਟ ਆ, ਇੱਕ ਮਾਫੀਆ ਆ, ਜਿਨ੍ਹਾਂ ਨੂੰ ਬੜੇ ਤੌਰ ਤਰੀਕੇ ਦੇ ਨਾਲ, ਮੋਡਸ ਆਪਰੈਂਡਾਈ ਦੇ ਨਾਲ ਆਪਰੇਟ ਕੀਤਾ ਜਾਂਦਾ। ਬੈਗਿੰਗ ਮਾਫੀਆ ਇੱਕ ਬੜਾ ਵੱਡਾ ਮਾਫੀਆ। ਤੁਸੀਂ ਦੇਖੋ, ਰਾਸ਼ਟਰੀ ਪੱਧਰ ਦੇ ਉੱਪਰ ਵੀ ਮੁੰਬਈ ਦੇ ਇੱਕ ਭਰਤ ਜੈਨ ਆ, ਉਹਨਾਂ ਨੇ ਭੀਖ ਮੰਗ ਮੰਗ ਕੇ ਕਰੀਬ 7.5 ਕਰੋੜ ਰੁਪਏ ਦੀ ਪ੍ਰਾਪਰਟੀ ਉਹਦੇ ਬੈਂਕ ਅਕਾਊਂਟਸ ਦੇ ਵਿੱਚ ਮਿਲੀ ਸੀ, ਜਿਹਦੇ ਵਿੱਚ ਉਹਦੇ ਕੋਲ ਦੁਕਾਨਾਂ ਵੀ ਨੇ, ਜਿਹਦੇ ਵਿੱਚ ਉਹਦੇ ਕੋਲੋਂ ਬਹੁਤ ਸਾਰੇ ਫਲੈਟਸ ਵੀ ਨੇ। ਇਸ ਤਰ੍ਹਾਂ ਹੀ ਇੱਕ ਲక్ష్ਮੀ ਬਾਈ ਆ, ਇਸੇ ਤਰੀਕੇ ਦੇ ਨਾਲ ਹੋਰ ਵੀ ਸਾਂਬਾ ਜੀ ਕਾਲੇ ਆ, ਜਿਨ੍ਹਾਂ ਦੀ ਕਰੋੜ ਕਰੋੜ, ਡੇਢ ਡੇਢ ਕਰੋੜ ਰੁਪਏ ਦੀ ਪ੍ਰਾਪਰਟੀ ਬੈਂਕਾਂ ਦੇ ਵਿੱਚ ਮਿਲੀ ਆ, ਜਿਹੜੇ ਸਿਰਫ ਭੀਖ ਹੀ ਮੰਗਿਆ ਕਰਦੇ ਸਨ। ਔਰ ਉਸ ਤੋਂ ਬਾਅਦ ਤੁਸੀਂ ਇਹ ਸਮਝ ਲਓ ਕਿ ਐਡਾ ਵੱਡਾ ਰੈਕੇਟ ਹੈ ਕਿ ਹਿਊਮਨ ਰਾਈਟਸ ਕਮਿਸ਼ਨ ਨੇ ਵੀ ਇੱਕ ਆંકੜਾ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਕਿਹਾ ਕਿ ਹਰ ਸਾਲ ਭਾਰਤ ਦੇ ਵਿੱਚ ਕਰੀਬ 40,000 ਤੋਂ ਵੱਧ ਬੱਚੇ ਮਿਸ ਹੁੰਦੇ ਆ, ਐਬਡਕਟ ਹੁੰਦੇ ਆ, ਕਿਡਨੈਪ ਹੁੰਦੇ ਆ, ਤੇ ਉਸ ਤੋਂ ਬਾਅਦ 11 ਤੋਂ 12,000 ਇਦਾਂ ਦੀ ਤਾਦਾਦ ਹੈ ਬੱਚਿਆਂ ਦੀ ਜਿਹੜੇ ਕਦੀ ਵਾਪਸ ਮਿਲਦੇ ਹੀ ਨਹੀਂ ਆ, ਅਨਟਰੇਸ ਰਹਿੰਦੇ ਆ, ਮਿਸਿੰਗ ਰਹਿੰਦੇ ਆ। ਸੋ ਉਹ ਸਾਰੇ ਇਦਾਂ ਦੇ ਬੈਗਿੰਗ ਮਾਫੀਆ ਦੇ ਕੋਲ ਉਹ ਬੱਚੇ ਪਹੁੰਚਦੇ ਆ, ਜਿਨ੍ਹਾਂ ਨੂੰ ਉਹ ਸੱਟ ਲਾ ਕੇ, ਇੰਜਰੀ ਦੇ ਕੇ, ਜਿਨ੍ਹਾਂ ਦੀਆਂ ਅੱਖਾਂ ਖਰਾਬ ਕਰਕੇ, ਹੋਰ ਕਈ ਅੰਗਾਂ ਨੂੰ ਖਰਾਬ ਕਰਕੇ, ਉਸ ਤੋਂ ਬਾਅਦ ਜਬਰਨ ਉਹਨਾਂ ਕੋਲੋਂ ਭੀਖ ਮੰਗਾਉਂਦੇ ਆ। ਇਹ ਜਿਹੜਾ ਬੈਗਿੰਗ ਮਾਫੀਆ, ਜਦੋਂ ਸਰਕਾਰਾਂ ਮਿਡ ਡੇ ਮੀਲ ਸਕੀਮ ਤੱਕ ਬੱਚਿਆਂ ਨੂੰ ਸਕੂਲ ਦੇ ਵਿੱਚ ਦਿੰਦੀਆਂ, ਜਦੋਂ ਵਰਦੀ ਫ੍ਰੀ ਆ, ਰਾਈਟ ਟੂ ਐਜੂਕੇਸ਼ਨ ਦੇ ਤਹਿਤ ਐਜੂਕੇਸ਼ਨ ਫ੍ਰੀ ਆ, ਕੱਪੜੇ ਮਿਲਦੇ ਆ, ਜੁੱਤੇ ਮਿਲਦੇ ਆ, ਖਾਣ ਨੂੰ ਭੋਜਨ ਮਿਲਦਾ ਆ, ਉਸ ਤੋਂ ਬਾਅਦ ਇਹਨਾਂ ਨੂੰ ਮਨਰੇਗਾ ਦੇ ਤਹਿਤ ਸਕੀਮ ਵੀ ਮਿਲਦੀ ਆ, ਕਾਰੋਬਾਰ ਕਰਨ ਲਈ ਵੀ ਮਿਲਦਾ, ਤੇ ਫਿਰ ਇਸ ਭਿਖਾਰੀਆਂ ਦੇ ਐਡੇ ਵੱਡੇ ਡੇਰੇ ਪੂਰੇ ਗੁਰੂ ਨਗਰੀ ਅੰਮ੍ਰਿਤਸਰ ਦੇ ਹਰ ਚੌਰਾਹੇ ਦੇ ਉੱਪਰ ਦੇਖਣ ਨੂੰ ਕਿਉਂ ਸਾਨੂੰ ਮਿਲਦੇ ਆ? ਔਰ ਤੁਸੀਂ ਇਹ ਦੇਖੋ ਕਿ ਇਹਨਾਂ ਦੀ ਕਿਹੜੀ ਬੈਕ ਐਂਡ ਇਹੋ ਜਿਹੀ ਏਜੰਸੀ ਆ ਜਿੱਥੋਂ ਇਹ ਸਾਰਾ ਸਮਾਨ ਲੈ ਕੇ ਆਉਂਦੇ, ਇਹਨਾਂ ਨੂੰ ਮੁਹੱਈਆ ਕੌਣ ਕਰਾਉਂਦਾ? ਔਰ ਜੇ ਅੱਜ ਇੱਕ ਚੌਂਕ ਦੇ ਉੱਪਰ ਗੁਬਾਰੇ ਵਿਕ ਰਹੇ ਹੁੰਦੇ ਆ, ਤੇ ਤੁਸੀਂ ਇਹ ਦੇਖੋ ਪੂਰੇ ਸ਼ਹਿਰ ਦੇ ਹਰ ਚੌਂਕ ਦੇ ਵਿੱਚ ਗੁਬਾਰੇ ਹੀ ਵਿਕਦੇ ਆ। ਸੋ ਇਹਨਾਂ ਨੂੰ ਕੋਈ ਅਰਲੀ ਮਾਰਨਿੰਗ ਪਹਿਲਾਂ ਇੱਥੇ ਡ੍ਰੌਪ ਕਰਨ ਆਉਂਦਾ, ਰਾਤ ਨੂੰ ਇਹਨਾਂ ਨੂੰ ਫਿਰ ਪਿਕ ਕਰਨ ਆਉਂਦਾ। ਸੋ ਇਹਨਾਂ ਨੇ ਮੋਡਸ ਆਪਰੈਂਡਾਈ ਤਰੀਕਾ ਵਾਰਦਾਤ ਵੀ ਆਪਣਾ ਬਦਲ ਲਿਆ। ਇਹ ਪਹਿਲਾਂ ਸਿੱਧਾ ਭੀਖ ਮੰਗਿਆ ਕਰਦੇ ਸੀ, ਉਸ ਤੋਂ ਬਾਅਦ ਇਹਨਾਂ ਨੇ ਇੱਕ ਦਿਖਾਵੇ ਦੇ ਤੌਰ ਦੇ ਉੱਪਰ ਕੁਝ ਇੱਕ ਸਮਾਨ ਸੜਕਾਂ ਦੇ ਉੱਪਰ ਕਬਜ਼ਾ ਕਰਕੇ, ਇਨਕਰੋਚ ਕਰਕੇ ਲਗਾ ਦਿੱਤਾ। ਜੇ ਮੈਂ ਕੈਮਰਾਮੈਨ ਨੂੰ ਕਹਾਂ ਕਿ ਤੁਸੀਂ ਉਹ ਸਾਹਮਣੇ ਦਿਖਾ ਦੇਵੋ ਕਿ ਉਹ ਦੇਖੋ ਕਿ ਉਹ ਕਾਰਨਰ ਦੇ ਉੱਪਰ, ਨੋਵਲਟੀ ਚੌਂਕ ਦੇ ਉੱਪਰ ਹੀ ਉਹ ਗੁਬਾਰੇ ਲਗਾ ਕੇ ਬੈਠੇ ਨੇ। ਇਹ ਸਿੱਧਾ ਸਿੱਧਾ ਇਹ ਮੰਜ਼ਰ ਸਾਨੂੰ ਦੱਸ ਰਿਹਾ ਕਿ ਇਹ ਸਿਰਫ ਦਿਖਾਵੇ ਲਈ ਇੱਥੇ ਸਮਾਨ ਵੇਚਣ ਲਈ ਲੱਗੇ ਆ, ਪਰ ਇਹਨਾਂ ਦਾ ਅਸਲ ਕਾਰਕਰਦਗੀ ਕੋਈ ਹੋਰ ਆ। ਔਰ ਇੱਥੇ ਹੀ ਇੱਕ ਕਬਾੜੀਆ ਵੀ ਆ, ਉਹਦੇ ਦੱਸਣ ਦੇ ਮੁਤਾਬਕ ਕਿ ਇੱਕ ਇੱਕ ਬੱਚਾ ਘੱਟੋ ਘੱਟ 1000 ਤੋਂ 1500 ਰੁਪਏ ਦਾ ਭਾਨ ਡੇਲੀ ਉਹਦੇ ਕੋਲ ਲੈ ਕੇ ਆਉਂਦਾ। ਸੋ ਆਪੇ ਹੀ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਅੰਮ੍ਰਿਤਸਰ ਦੇ ਵਿੱਚ 2500 3000 ਦੇ ਕਰੀਬ ਘੱਟੋ ਘੱਟ ਮੰਗਤੇ ਭਿਖਾਰੀ ਜਿਹੜੇ ਆ ਤੁਰੇ ਫਿਰਦੇ ਆ ਤੇ ਉਹ ਸੜਕਾਂ ਦੇ ਉੱਤੇ ਦੰਦ ਲਾਉਂਦੇ ਫਿਰਦੇ ਆ। ਕੋਈ ਗੱਡੀ ਲੰਘਦੀ ਆ, ਉਹਦੇ ਅੱਗੇ ਖੜੇ ਹੋ ਜਾਂਦੇ ਆ, ਜਬਰਨ ਉਹਦਾ ਸ਼ੀਸ਼ਾ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਆ। ਹਰੇਕ ਵਹੀਕਲ ਲਈ ਇੱਕ ਵੱਖਰਾ ਟ੍ਰੈਫਿਕ ਰੂਲ ਹੈ, ਪਰ ਇਹਨਾਂ ਭਿਖਾਰੀਆਂ ਲਈ ਕੋਈ ਟ੍ਰੈਫਿਕ ਰੂਲ ਨਹੀਂ। ਹੁਣ ਵੀ ਤੁਸੀਂ ਦੇਖ ਲਓ ਕਿ ਉਹ ਸੜਕ ਦੇ ਵਿਚਕਾਰੋਂ ਹੀ ਲੰਘਦੇ ਜਾ ਰਹੇ ਆ।
ਬਿਲਕੁਲ ਜੀ, ਕੋਈ ਕ੍ਰਾਸ ਵੀ ਕਰਦੇ ਹੋ।
ਬੱਚਾ ਵੀ ਦੇਖੋ ਇਸ ਤਰ੍ਹਾਂ ਹੀ ਪਿੱਛੇ ਮਗਰ ਭੱਜਿਆ ਜਾ ਰਿਹਾ। ਖੁਦਾ ਨਾ ਖਾਸਤਾ,
ਪਰ ਕੀ ਲੱਗਦਾ ਨਹੀਂ ਪਵਨ ਜੀ, ਇਹ ਖਾਸ ਕਰਕੇ ਹੁਣ ਹੀ ਜਿਹੜਾ ਜ਼ਿਆਦਾਤਰ ਜਿਹੜਾ ਗਰੋਹ ਕਹਿ ਲਈਏ ਜਾਂ ਕਹਿ ਲਓ ਜਿਹੜੇ ਮੰਗਤੇ ਨੇ, ਹੁਣ ਜ਼ਿਆਦਾ ਸਰਗਰਮ ਹੋਏ ਨੇ, ਪਹਿਲਾਂ ਨਹੀਂ ਸੀ ਵੇਖਣ ਨੂੰ ਮਿਲਦੇ, ਥੋੜੇ ਸਮੇਂ ਤੋਂ ਜਿਹੜੇ ਵੇਖਣ ਨੂੰ ਜ਼ਿਆਦਾ ਸਰਗਰਮ ਹੋਏ ਲੱਗਦੇ ਨੇ।
ਮੈਂ ਉਹੀ ਅਰਜ਼ ਕੀਤਾ ਨਾ ਕਿ ਜਿੱਥੇ ਗੁਰੂ ਨਗਰੀ ਦੇ ਵਿੱਚ ਰਾਤ ਕੋਈ ਭੁੱਖਾ ਨਹੀਂ ਸੌਂਦਾ ਤੇ ਮੰਗਤੇ ਦਾ ਤੇ ਕੋਈ ਇਦਾਂ ਦਾ ਤਰੀਕਾਕਾਰ ਹੀ ਨਹੀਂ ਬਣਦਾ, ਕੋਈ ਕਾਰਨ ਹੀ ਨਹੀਂ ਬਣਦਾ ਕਿ ਇੱਥੇ ਭਿਖਾਰੀ ਹੋਣ, ਮੰਗਤੇ ਹੋਣ। ਪਰ ਅੱਜ ਅੰਮ੍ਰਿਤਸਰ ਦੇ ਹਰ ਪਾਸੇ ਔਰ ਇੰਟੈਲੀਜੈਂਸ ਰਿਪੋਰਟਸ ਵੀ ਇਹ ਕਹਿੰਦੀਆਂ ਕਿ ਇਹ ਲੋਕ ਲੋਕਾਂ ਦੀ ਰੇਕੀ ਵੀ ਕਰਦੇ ਆ, ਇਹ ਲੋਕ ਗੁਪਤ ਜਾਣਕਾਰੀਆਂ ਵੀ ਪ੍ਰੋਵਾਈਡ ਕਰਦੇ ਆ ਲੋਕਾਂ ਨੂੰ। ਇਹਨਾਂ ਦਾ ਆਧਾਰ ਕਾਰਡ ਇੱਥੇ ਵੈਲਿਡ ਹੈ ਕਿ ਨਹੀਂ ਹੈ, ਇਹ ਕਿੱਥੋਂ ਦੇ ਰਹਿਣ ਵਾਲੇ ਆ, ਕਿਸੇ ਵੀ ਬੰਦੇ ਨੇ, ਸ਼ਾਸਨ ਨੇ ਜਾਂ ਪ੍ਰਸ਼ਾਸਨ ਨੇ ਇਹ ਕਦੀ ਇਸ ਗੱਲ ਤੇ ਸੋਚ ਵਿਚਾਰ ਕੀਤਾ ਹੀ ਨਹੀਂ, ਕਦੀ ਫਿਕਰ ਹੀ ਨਹੀਂ ਕੀਤਾ। ਤੁਸੀਂ ਆਪ ਦੇਖੋ ਕਿ ਹਰ ਬੰਦਾ ਇੱਥੇ ਜਿਹੜਾ ਚੌਂਕ 'ਚ ਖੜਾ ਆ, ਨਾਗਰਿਕ ਹੋਊਗਾ ਸ਼ਹਿਰ ਦਾ ਜਾਂ ਪੰਜਾਬ ਦਾ ਜਾਂ ਦੇਸ਼ ਦਾ, ਉਹਦਾ ਆਧਾਰ ਕਾਰਡ ਹੋਊਗਾ। ਇਹਨਾਂ ਦਾ ਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਇਹ ਕਿੱਥੋਂ ਆਏ ਆ।
ਪਰ ਮੈਨੂੰ ਲੱਗਦਾ ਨਹੀਂ ਸ਼ਾਇਦ ਪਵਨ ਜੀ, ਇਹ ਖਾਸ ਕਰਕੇ ਜਦੋਂ ਇੱਥੇ ਅਸੀਂ ਵੀਡੀਓ ਬਣਾਉਣ ਲੱਗੇ ਸੀ, ਇੱਥੇ ਜਿਹੜੇ ਮੰਗਤੇ ਸੀ ਪਹਿਲਾਂ ਇੱਥੋਂ ਭੱਜ ਗਏ ਤੇ ਮੈਨੂੰ ਲੱਗਦਾ ਉਹਨਾਂ ਨੇ ਇਹਨੂੰ ਸ਼ਾਇਦ ਫੋਨ ਕਰ ਦਿੱਤਾ ਗਿਆ, ਪਰਲੇ ਹੱਥ ਸੀ ਉਹ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੂੰ ਸ਼ਾਇਦ ਰਾਬਤਾ ਕੀਤਾ ਗਿਆ ਵੀ ਇੱਥੇ ਵੀਡੀਓ ਬਣ ਰਹੀ ਜਾਂ ਪੱਤਰਕਾਰ ਆ ਗਏ ਨੇ। ਉਸੇ ਵਕਤ ਆਪਣਾ ਸਮਾਨ, ਜੇਕਰ ਉਹ ਆਪਣਾ ਸਮਾਨ ਵੇਚਦੇ ਹੁੰਦੇ ਤੇ ਮੰਗਤੇ ਨਾ ਹੁੰਦੇ ਤੇ ਮੈਨੂੰ ਲੱਗਦਾ ਭੱਜਦੇ ਨਾ, ਠੀਕ ਹੈ ਨਾ। ਇਸ ਸਮਾਨ ਵੇਚਣ ਦੀ ਆੜ ਵਿੱਚ ਜਿਹੜਾ ਇਹ ਕੰਮ ਕਰਦੇ ਨੇ ਅਤੇ ਅਸੀਂ ਦੇਖਿਆ ਵੀ ਉੱਥੋਂ ਫਟਾਫਟ ਭੱਜ ਗਏ, ਦੂਸਰੇ ਪਾਸੇ ਭੱਜ ਗਏ ਵੀ ਸਾਡੇ ਪਾਸੇ ਨਾ ਆਉਣ ਕਿਤੇ।
ਤੁਸੀਂ ਗਰੇਵਾਲ ਜੀ ਇਹ ਦੇਖੋ ਕਿ ਇਕੱਲਾ ਸਮਾਨ ਹੀ ਨਹੀਂ ਵੇਚਦੇ, ਇਹ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ ਵੀ ਚਲਾਉਂਦੇ ਆ, ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਮੁਬਤਲਾ, ਇਹ ਲੜਾਈ ਝਗੜੇ ਵੀ ਇੱਥੇ ਕਰਦੇ ਆ, ਸ਼ਰਾਬ ਵੀ ਵੇਚਦੇ ਆ। ਇਸੇ ਚੌਂਕ ਦੇ ਉੱਪਰ ਪ੍ਰੀਮੀਅਰ ਇੱਕ ਚੌਂਕ ਆ, ਇੱਥੋਂ ਹੀ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਦਾ ਇੱਧਰ ਨੂੰ ਹੀ ਰੂਟ ਹੈ, ਉਹ ਆਪਣਾ ਘਰ ਉੱਧਰ ਆ। ਸਾਹਮਣੇ ਪਾਸੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦਾ ਘਰ ਆ, ਕਸਟਮ ਚੌਂਕ ਆ, ਉੱਥੇ ਵੀ ਭਿਖਾਰੀਆਂ ਦੀ ਵੱਡੀ ਤਾਦਾਦ। ਤੁਸੀਂ ਦੇਖੋ ਕਿ ਦੋ ਵੱਡੇ ਅਫਸਰ ਸ਼ਹਿਰ ਦੇ ਪਬਲਿਕ ਸਰਵੈਂਟਸ ਹੋਣ, ਨੌਕਰਸ਼ਾਹ ਹੋਣ ਤੇ ਉਹਨਾਂ ਦੇ ਜਿੱਥੇ ਰੂਟਸ ਆ ਉੱਥੇ ਹੀ ਇੰਨੀ ਵੱਡੀ ਤਾਦਾਦ ਦੇ ਵਿੱਚ ਭਿਖਾਰੀ ਹੋਣ ਤੇ ਇਹਨਾਂ ਦੀ ਦਲੇਰੀ ਕਿੰਨੀ ਹੋਊਗੀ। ਤੁਸੀਂ ਇਹ ਦੇਖੋ ਕਿ ਵੱਡੇ ਤੋਂ ਵੱਡੀ ਕਾਰਵਾਈਆਂ ਦੇ ਵਿੱਚ ਇਹ ਲੋਕ ਮੁਬਤਲਾ ਪਾਏ ਜਾਂਦੇ ਆ। ਪਿਛਲੇ ਕਈ ਸਮਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵੀ ਇਦਾਂ ਦੇ ਕਈ ਕੇਸ ਰਿਪੋਰਟ ਹੋਏ, ਜਿਹਦੇ ਵਿੱਚ ਇੱਕ ਔਰਤ ਸੀਗੀ, ਉਹਨੇ ਮੰਨਿਆ ਵੀ ਸੀ ਕਿ ਮੈਂ ਇਹ ਬੱਚਾ ਕਿਡਨੈਪਡ ਬੱਚਾ ਲਿਆ ਆ ਤੇ ਫਿਰ ਇਹਨੂੰ ਬਿਮਾਰ ਕਰਕੇ, ਇਹਨੂੰ ਇਹਦੀ ਲੱਤ ਬਾਂਹ ਖਰਾਬ ਕਰਕੇ ਉਸ ਤੋਂ ਰਾਣੀ ਕੇ ਬਾਗ ਏਰੀਆ ਦੇ ਵਿੱਚ ਭੀਖ ਵੀ ਮੰਗਾਈ। ਔਰ ਤੁਸੀਂ ਇਹ ਦੇਖ ਲਓ ਕਿ ਜਦੋਂ ਵੀ ਕੋਈ ਔਰਤ ਨੇ ਭੀਖ ਮੰਗਦੀ ਆ, ਹਮੇਸ਼ਾ ਉਹਦੇ ਕੋਲ ਇੱਕ ਬੱਚਾ ਹੁੰਦਾ ਹੈ ਤੇ ਉਹ ਬੱਚਾ ਹਮੇਸ਼ਾ ਨੀਂਦ ਦੇ ਕੈਫੀਅਤ ਦੇ ਵਿੱਚ ਹੁੰਦਾ ਹੈ, ਸੁੱਤਾ ਹੁੰਦਾ, ਬੜਾ ਕਮਜ਼ੋਰ ਹੁੰਦਾ। ਉਹ ਵੀ ਉਹਨਾਂ ਨੂੰ ਨਸ਼ੇ ਦਿੱਤੇ ਜਾਂਦੇ ਆ, ਝੂਠੀਆਂ ਇੰਜਰੀਜ਼ ਬਣਾਈਆਂ ਜਾਂਦੀਆਂ, ਝੂਠੀਆਂ ਪੱਟੀਆਂ, ਮਲਮ ਪੱਟੀਆਂ ਲਗਾਈਆਂ ਜਾਂਦੀਆਂ। ਔਰ ਜਿਹੜੇ ਵੱਡੇ ਆ ਉਹਨਾਂ ਦਾ ਤੇ ਚਲੋ ਉਹਨਾਂ ਦੀ ਲਾਈਫ ਤੇ ਖਰਾਬ ਹੋ ਗਈ, ਪਰ ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਸਕੂਲ ਦੇ ਵਿੱਚ ਜਾਣ ਦੀ ਉਮਰ ਹੁੰਦੀ ਆ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਰਵੱਈਆ ਕਰਨਾ, ਉਹਨਾਂ ਦੀ ਜ਼ਿੰਦਗੀ ਖਰਾਬ ਕਰਨਾ। ਮੈਂ ਅੱਗੇ ਹੀ ਅਰਜ਼ ਕੀਤਾ ਕਿ ਹਰ ਤਰ੍ਹਾਂ ਦੀਆਂ ਸਕੀਮਜ਼ ਅੱਜ ਸਰਕਾਰਾਂ ਦੇ ਰਹੀਆਂ, ਸਕੂਲ ਦੇ ਵਿੱਚ ਜਾ ਸਕਦੇ ਆ, ਐਜੂਕੇਸ਼ਨ ਲੈ ਸਕਦੇ ਆ, ਕੱਪੜੇ ਮਿਲਦੇ ਆ, ਖਾਣ ਨੂੰ ਰੋਟੀ ਮਿਲਦੀ ਆ, ਫਿਰ ਵੀ ਕੀ ਕਾਰਨ ਹੈ ਕਿ ਇਹਨਾਂ ਦੇ ਉੱਪਰ ਕੋਈ ਸਟ੍ਰਿਕਟ ਐਕਸ਼ਨਸ ਨਹੀਂ ਲਿਆ ਜਾਂਦਾ?
ਮੈਨੂੰ ਇਹ ਦੱਸੋ ਵੀ ਪਵਨ ਜੀ, ਤੁਹਾਡਾ ਇਸ ਤੇ ਧਿਆਨ ਪੈ ਗਿਆ, ਇੰਨੇ ਲੋਕ ਲੰਘਦੇ ਨੇ, ਇੰਨੇ ਤੇ ਤੁਸੀਂ ਦੱਸ ਰਹੇ ਹੋ ਵੀ ਪੁਲਿਸ ਕਮਿਸ਼ਨਰ ਲੰਘਦੇ ਨੇ, ਵੱਡੇ ਵੱਡੇ ਅਫਸਰ ਲੰਘਦੇ ਨੇ ਇੱਥੋਂ, ਅਸੀਂ ਦੇਖਿਆ ਕਈ ਮੰਤਰੀ ਐਮਐਲਏ ਵੀ ਲੰਘਦੇ ਹੋਣਗੇ, ਉਹਨਾਂ ਦਾ ਕਿਉਂ ਨਹੀਂ ਕਦੇ ਧਿਆਨ ਪਿਆ? ਤੁਹਾਡਾ ਧਿਆਨ ਪੈ ਗਿਆ, ਤੁਸੀਂ ਬੜੀ ਡੂੰਘਾਈ ਦੇ ਨਾਲ ਇਸ ਦੀ ਜਾਂਚ ਵੀ ਕੀਤੀ ਆ, ਬੜਾ ਪੜਤਾਲ ਵੀ ਕੀਤੀ ਆ ਅਤੇ ਚਿੰਤਾ ਦਾ ਵਿਸ਼ਾ ਵੀ ਆ ਵੀ ਇਹ ਜਿਹੜੇ ਮੰਗਤੇ ਨੇ ਇੰਨੀ ਵੱਡੀ ਤਾਦਾਦ ਵਿੱਚ ਭਰਮਾਰ ਕਿੱਥੋਂ ਪੈ ਗਈ ਇਹਨਾਂ ਦੀ?
ਦੇਖੋ, ਇੱਥੋਂ ਤੱਕ ਕਿ ਸਰਕਾਰ ਨੇ ਵੀ ਗੱਲ ਕੀਤੀ ਸੀ ਕਿ ਜਿਹੜਾ ਪੰਜਾਬ ਦਾ ਪ੍ਰੀਵੈਂਸ਼ਨ ਆਫ ਬੈਗਰੀ ਐਕਟ ਹੈ 1971 ਦੇ ਵਿੱਚ, ਉਹਦੇ ਵਿੱਚ ਵੀ ਅਮੈਂਡਮੈਂਟ ਕਰਕੇ ਇਹਨਾਂ ਤੇ ਸਖਤ ਕਾਰਵਾਈਆਂ ਕਰਾਂਗੇ ਔਰ ਜਿਹੜੇ ਸਖਤ ਇਹਨਾਂ ਮਾਮਲਿਆਂ ਵਿੱਚ ਜਿਹੜੇ ਸਪੈਸ਼ਲੀ ਅਬਡਕਟ ਕਰਦੇ ਆ, ਕਿਡਨੈਪ ਕਰਦੇ ਆ। ਔਰ ਇੱਥੋਂ ਤੱਕ ਵੀ ਮੈਂ ਆਪ ਜੀ ਨੂੰ ਦੱਸ ਦੇਵਾਂ ਗਰੇਵਾਲ ਸਾਹਿਬ ਕਿ ਇਹ ਸੈਕਸ਼ੂਅਲ ਅਬਿਊਜ਼ ਵੀ ਬੱਚਿਆਂ ਨੂੰ ਕਰਦੇ ਆ, ਉਹਨਾਂ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਵੀ ਹੁੰਦੀ ਆ, ਰੇਪ ਵੀ ਹੁੰਦਾ, ਹਰ ਤਰ੍ਹਾਂ ਦੀ ਜੋ ਨੈਗੇਟਿਵਿਟੀ ਸਾਡੇ ਸਮਾਜ ਦੇ ਵਿੱਚ ਫੈਲੀ ਆ, ਉਹਦਾ ਪ੍ਰਮੁੱਖਤਾ ਦੇ ਨਾਲ ਇਹ ਲੋਕ ਜ਼ਿਆਦਾ ਘਾਣ ਕਰ ਰਹੇ ਆ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾਓ ਕਿ ਜੇ ਤੁਸੀਂ ਕਿਹਾ ਲੀਡਰਾਂ ਨੂੰ ਪਤਾ ਨਹੀਂ ਲੱਗਦਾ, ਅਫਸਰਾਂ ਨੂੰ ਪਤਾ ਨਹੀਂ ਲੱਗਦਾ, ਆਮ ਲੋਕਾਂ ਨੂੰ ਕਿਉਂ ਨਹੀਂ ਪਤਾ ਲੱਗਦਾ? ਇਹੋ ਹੀ ਕਾਰਨ ਹੈ ਕਿ ਇਹ ਆਪਣੇ ਚਿਹਰੇ ਇਦਾਂ ਦੇ ਬਣਾ ਕੇ ਰੱਖਦੇ ਆ, ਲੋਕਾਂ ਨੂੰ ਉਹਨਾਂ ਦੀ ਸਾਈਕੋਲੋਜੀ ਦੇ ਨਾਲ ਖੇਡਦੇ ਆ। ਇਹ ਮੰਦਰਾਂ ਦੇ ਆਲੇ ਦੁਆਲੇ, ਗੁਰਦੁਆਰਿਆਂ ਦੇ ਆਲੇ ਦੁਆਲੇ, ਪ੍ਰਾਈਵੇਟ ਪ੍ਰੈਮਿਸਿਸ 'ਚ ਵੜ ਜਾਂਦੇ ਆ, ਇੰਨੇ ਕਮਜ਼ੋਰ ਆਪਣੀ ਦਿੱਖ ਬਣਾ ਲੈਂਦੇ ਆ, ਪੱਟੀਆਂ ਬੰਨ੍ਹ ਲੈਂਦੇ ਆ ਕਿ ਲੋਕਾਂ ਨੂੰ ਤਰਸ ਆਉਣਾ ਸ਼ੁਰੂ ਹੋ ਜੇ, ਲੋਕ ਸੋਚਣ ਕਿ ਸ਼ਾਇਦ ਯਾਰ ਬਹੁਤ ਗਰੀਬ ਆ ਤੇ ਇਹਨੂੰ ਇਹਦੀ ਕੋਈ ਮਾਲੀ ਮਦਦ ਕਰ ਦਿੱਤੀ ਜਾਵੇ। ਪਰ ਹਰ ਬੱਚਾ ਦਿਨ ਦੇ ਵਿੱਚ 1-1 ਹਜ਼ਾਰ ਰੁਪਇਆ ਘੱਟੋ ਘੱਟ ਇੱਥੋਂ ਲੈ ਕੇ ਜਾਂਦਾ। ਇਹਦੇ ਵਿੱਚ ਸਿੱਧਾ ਹੀ ਇਹ ਸਿਸਟਮ ਹੈਗਾ ਕਿ ਸਾਡਾ ਐਡਮਿਨਿਸਟ੍ਰੇਸ਼ਨ ਕੰਪਲੀਟਲੀ ਫੇਲ ਹੋ ਗਿਆ, ਸਾਡੀਆਂ ਸਰਕਾਰਾਂ ਕੰਪਲੀਟਲੀ ਫੇਲ ਹੋ ਗਈਆਂ। ਉਹ ਇਹਨਾਂ ਚੀਜ਼ਾਂ ਨੂੰ, ਇਹਨਾਂ ਕੁਰੀਤੀਆਂ ਨੂੰ ਸਮਝ ਹੀ ਨਹੀਂ ਪਾਏ, ਜਦੋਂ ਕਿ ਇੰਟੈਲੀਜੈਂਸ ਰਿਪੋਰਟ ਵੀ ਕਹਿੰਦੀਆਂ ਨੇ ਇਹ ਬਾਰਡਰ ਸਿਟੀ ਆ, ਪੰਜਾਬ ਇੱਕ ਬਾਰਡਰ ਸੂਬਾ ਆ, ਇੱਥੇ ਕਈ ਤਰ੍ਹਾਂ ਦੇ ਖਤਰੇ ਲਾਹਕ ਨੇ। ਉਸ ਤੋਂ ਬਾਵਜੂਦ ਵੀ ਜਿਹੜੇ ਹੋਰਨਾਂ ਸਟੇਟਾਂ ਤੋਂ ਆ ਕੇ ਲੋਕ ਕਿਸੇ ਵੀ ਚੌਂਕ ਦੇ ਵਿੱਚ ਆਪਣਾ ਬਸੇਰਾ ਕਰ ਲੈਂਦੇ ਆ, ਜਦ ਕਿ ਅੰਮ੍ਰਿਤਸਰ ਦੇ ਵਿੱਚ ਭਿਖਾਰੀਆਂ ਦੇ ਲਈ, ਮੰਗਤਿਆਂ ਦੇ ਲਈ ਰਹਿਣ ਬਸੇਰਾ ਵੀ ਬਣਿਆ। ਜੇ ਇਹ ਜੈਨੂਅਨ ਲੋਕ ਹੁੰਦੇ, ਉੱਥੇ ਕਿਉਂ ਨਾ ਜਾਂਦੇ? ਉੱਥੇ ਇਹਨਾਂ ਨੂੰ ਟੀਵੀ ਮਿਲਦਾ ਹੈ, ਨਹਾਉਣ ਧੋਣ ਨੂੰ ਮਿਲਦਾ ਹੈ, ਬਿਸਤਰਾ ਮਿਲਦਾ ਹੈ, ਰਹਿਣ ਲਈ ਛੱਤ ਮਿਲਦੀ ਹੈ, ਉੱਥੇ ਕਿਉਂ ਨਹੀਂ ਜਾਂਦੇ? ਔਰ ਜੇ ਕਈ ਵਾਰ ਕਈ ਸਮਾਜ ਸੇਵੀ ਰਾਤ ਨੂੰ ਸਰਦੀਆਂ ਵਿੱਚ ਜਾ ਜਾ ਕੇ ਇਹਨਾਂ ਦੇ ਉੱਪਰ ਕੰਬਲ ਪਾਉਂਦੇ ਆ ਤੇ ਦਿਨ ਵੇਲੇ ਇਹ ਕੰਬਲ ਦੁਕਾਨਾਂ ਤੇ ਜਾ ਕੇ ਵੇਚ ਆਉਂਦੇ ਆ। ਤੁਸੀਂ ਇਹ ਸਾਰੀਆਂ ਗੱਲਾਂ ਤੋਂ, ਜਿੰਨੀਆਂ ਵੀ ਕੁਰੀਤੀਆਂ ਕੁਤਾਹੀਆਂ ਮੈਂ ਦੱਸੀਆਂ ਨੇ, ਚਾਹੇ ਉਹ ਸੈਕਸ਼ੂਅਲ ਅਬਿਊਜ਼ ਹੋਵੇ, ਚਾਹੇ ਉਹ ਫੋਰਸਡ ਬੈਗਿੰਗ ਹੋਣ, ਚਾਹੇ ਬੱਚਿਆਂ ਦੇ ਨਾਲ ਮਾੜੀ ਘਟਨਾ ਕਰਕੇ ਉਹਨਾਂ ਦੇ ਅੰਗਾਂ ਨੂੰ ਖਰਾਬ ਕਰਕੇ ਜਬਰਨ ਭੀਖ ਮੰਗਾਉਣਾ ਹੋਵੇ ਜਾਂ ਇਹਨਾਂ ਦੇ ਪਿੱਛੇ ਕੰਟਰੈਕਟਰਸ ਹੋਣ। ਮੈਂ ਇੱਥੋਂ ਵੀ ਅਰਜ਼ ਕਰ ਦਵਾਂ ਕਿ ਸਾਡੇ ਕੋਲ ਪਿੰਗਲਵਾੜਾ ਦੇ ਵਿੱਚ ਆ ਪਿਛਲੇ ਦਿਨੀ ਇੱਕ ਨਾਬੀਨਾ ਵਿਅਕਤੀ, ਬਲਾਈਂਡ ਵਿਅਕਤੀ, ਜਿਨ੍ਹਾਂ ਨੂੰ ਅੱਖਾਂ ਤੋਂ ਦਿਸਦਾ ਹੀ ਨਹੀਂ, ਉਹ ਆਏ ਸੀ ਤੇ ਉਹਨਾਂ ਨੇ ਆਪਣੀ ਕਹਾਣੀ ਇਹ ਦੱਸੀ ਕਿ ਉਹ ਹੁਸ਼ਿਆਰਪੁਰ ਦੇ ਬੱਸ ਸਟਾਪ ਦੇ ਉੱਤੇ ਮੰਗਿਆ ਕਰਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਵਿਅਕਤੀ ਮਿਲ ਗਿਆ ਜਿਹਨੇ ਕਿਹਾ ਰੋਟੀ ਦੇਵਾਂਗੇ ਤੁਹਾਨੂੰ, ਕੱਪੜੇ ਦੇਵਾਂਗੇ, ਰਹਿਣ ਲਈ ਛੱਤ ਦੇਵਾਂਗੇ, ਪਰ ਰੋਜ਼ ਭੀਖ ਮੰਗ ਕੇ ਜੋ ਲਿਆਓਗੇ ਉਹ ਆ ਕੇ ਮੈਨੂੰ ਡਿਪੋਜ਼ਿਟ ਕਰਾਓਗੇ।
ਪਰ ਇਸ ਤਰ੍ਹਾਂ ਤੇ ਅਸੀਂ ਦੇਖਿਆ ਖਾਸ ਕਰਕੇ ਪਵਨ ਜੀ, ਵੱਡੇ ਸ਼ਹਿਰਾਂ ਦੀ ਗੱਲ ਕਰੀਏ, ਅਸੀਂ ਬੰਬੇ ਜਾਂ ਦਿੱਲੀ ਦੀ ਗੱਲ ਕਰੀਏ, ਉੱਥੇ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਸੀ, ਵੇਖਣ ਨੂੰ ਮਿਲਦਾ ਸੀ ਵੀ ਇੱਕ ਸ਼ਖਸ ਆਉਂਦਾ ਵਾ ਤੇ ਉਹਨਾਂ ਨੂੰ ਆ ਕੇ ਖਾਸ ਕਰਕੇ ਜਿੰਨੇ ਵੀ ਮੰਗਤੇ, ਚਾਹੇ ਬੱਚੇ ਨੇ ਵੱਡੇ ਨੇ, ਉਹਨਾਂ ਨੂੰ ਚੌਂਕਾਂ ਵਿੱਚ ਛੱਡਿਆ ਜਾਂਦਾ ਵਾ ਅਤੇ ਸ਼ਾਮ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਉਹਨਾਂ ਕੋਲ ਪੈਸੇ ਜਾਂ ਉਹਨਾਂ ਦੀ ਜਿਹੜੀ ਆ ਉਹਨਾਂ ਕੋਲ ਕਲੈਕਟ ਕੀਤੀ ਜਾਂਦੀ ਹੈ ਅਤੇ ਸਿਰਫ ਉਹਨਾਂ ਨੂੰ ਰੋਟੀ ਦਿੱਤੀ ਜਾਂਦੀ ਆ।
ਕੀ ਲੱਗਦਾ ਇਸ ਤਰ੍ਹਾਂ ਕੋਈ ਗੈਂਗ ਜਿਹੜਾ ਵੀ ਅੰਮ੍ਰਿਤਸਰ ਕੋਲ ਚੱਲ ਰਿਹਾ ਹੈ?
ਬਿਲਕੁਲ ਚੱਲਦਾ ਹੈ। ਮੈਂ ਅੱਗੇ ਨਾਮ ਨਸ਼ਰ ਕੀਤੇ ਆ ਕਿ ਭਰਤ ਜੈਨ, ਸੰਭਾ ਜੀ, ਕਾਲੇ ਲక్ష్ਮੀ ਦਾਸ, ਇਦਾਂ ਦੇ ਤਿੰਨ ਲੋਕ ਆ ਜਿਨ੍ਹਾਂ ਦੀ ਕਰੋੜਾਂ ਦੇ ਵਿੱਚ ਪ੍ਰਾਪਰਟੀ ਸੀ। ਇਹ ਕੋਈ ਇਹਨਾਂ ਨੂੰ ਗਰੀਬ ਨਾ ਸਮਝੋ, ਇਹ ਬਹੁਤ ਵੱਡਾ ਮਾਫੀਆ ਇੱਥੇ ਆਪਰੇਟ ਕਰ ਰਿਹਾ। ਇਹਨਾਂ ਨੂੰ ਪਹਿਲਾਂ ਸਵੇਰੇ ਕੋਈ ਅਰਲੀ ਮਾਰਨਿੰਗ ਡ੍ਰੌਪ ਕਰਦਾ ਆ, ਫਿਰ ਇਹਨਾਂ ਨੂੰ ਸ਼ਾਮ ਨੂੰ ਕੋਈ ਪਿਕ ਕਰਦਾ ਆ। ਉਸ ਤੋਂ ਬਾਅਦ ਇਹ ਸਾਰੇ ਭਿਖਾਰੀ ਪੂਰੇ ਸ਼ਹਿਰ ਦੇ ਵਿੱਚ ਦਨਾਉਂਦੇ ਫਿਰਦੇ ਆ। ਕੋਈ ਡਰਦਾ ਇਹਨਾਂ ਅੱਗੇ ਬੋਲਦਾ ਹੀ ਨਹੀਂ। ਇਹ ਚੌਂਕ ਦੇ ਉੱਪਰ ਸ਼ਰਾਬ ਪੀ ਕੇ ਲੜਦੇ ਆ। ਤੁਸੀਂ ਜਦੋਂ ਮਰਜ਼ੀ ਵੈਰੀਫਾਈ ਕਰ ਸਕਦੇ ਹੋ। ਅੱਜ ਹੀ ਮੈਨੂੰ ਕਿਸੇ ਨੇ ਤਸਵੀਰ ਵੀ ਭੇਜੀ ਸੀ ਕਿ ਇਹਨਾਂ ਵਿੱਚੋਂ ਅੰਮ੍ਰਿਤਸਰ ਕੰਪਨੀ ਬਾਗ, ਰਾਮਬਾਗ ਦੇ ਵਿੱਚ ਇੱਕ ਜਿੰਨੇ ਭਿਖਾਰੀ ਬੈਠੇ ਸੀ, ਸਾਰਿਆਂ ਦੇ ਹੱਥ ਦੇ ਵਿੱਚ ਸਮਾਰਟਫੋਨ ਸੀ। ਸੋ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਸਿੰਪਲ ਭਿਖਾਰੀ ਨਹੀਂ ਹੈਗੇ, ਇਹਨਾਂ ਦੀ ਮੋਡਸ ਆਪਰੈਂਡਾਈ ਕੋਈ ਹੋਰ ਆ। ਸਰਕਾਰਾਂ, ਪ੍ਰਸ਼ਾਸਨ ਬਹੁਤ ਅਣਗਹਿਲੀ ਕਰ ਰਹੀਆਂ। ਇਹਦੇ ਨਾਲ ਮੇਰੀ ਗੁਰੂ ਨਗਰੀ ਦਾ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ। ਉਹ ਨਗਰੀ
ਖਾਸ ਕਰਕੇ ਜਿਹੜੇ ਭਿਖਾਰੀ ਵੀ ਉਹ ਵੀ ਸਮਾਰਟ ਹੋ ਗਏ ਨੇ, ਸਮਾਰਟਫੋਨ ਰੱਖੇ ਨੇ, ਮੈਨੂੰ ਲੱਗਦਾ ਸ਼ਾਇਦ ਆਈਫੋਨ ਵੀ ਰੱਖੇ ਹੋਣਗੇ। ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੱਸ ਰਹੇ ਹੋ ਵੀ ਰੋਜ਼ ਦਾ 1000 ਰੁਪਇਆ ਜਿਹੜਾ ਕਮਾਉਂਦੇ ਨੇ ਬੱਚੇ ਤੋਂ ਲੈ ਕੇ, ਜੇਕਰ ਬੱਚਾ 1000 ਕਮਾਉਂਦਾ, ਵੱਡੇ ਜਿਹੜੇ ਭਿਖਾਰੀ ਨੇ, ਵੱਡੇ ਨੇ, ਚਾਹੇ ਔਰਤ ਮਰਦ ਆ, ਉਹ ਕਿੰਨੇ ਪੈਸੇ ਕਮਾਉਂਦੇ ਹੋਣਗੇ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਅੱਜ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਗਈਆਂ, ਅੱਜ ਅੰਮ੍ਰਿਤਸਰ ਦੇ ਵਿੱਚ ਲੇਟ ਨਾਈਟ ATM ਤੱਕ ਬੰਦ ਕਰਨੇ ਪੈਂਦੇ ਆ। ਅੱਜ ਪ੍ਰਸ਼ਾਸਨ ਜਾਂ ਪੁਲਿਸ ਦਿਨ ਰਾਤ ਧਿਆਨ ਰੱਖਣ ਦਾ ਯਤਨ ਕਰਦੀ ਆ, ਪਰ ਉਹਨਾਂ ਦੀਆਂ ਅੱਖਾਂ ਇਹਨਾਂ ਭਿਖਾਰੀਆਂ ਵੱਲ ਵੇਖ ਕੇ ਬੰਦ ਕਿਉਂ ਹੋ ਜਾਂਦੀਆਂ? ਉਹ ਅੱਖਾਂ ਕਿਉਂ ਮੀਟ ਲੈਂਦੇ ਆ? ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਆਉਂਦੀ। ਲੋਕਾਂ ਨੇ ਜੇ ਕੋਈ ਆਪਣਾ ਵਹੀਕਲ ਆ, ਆਪਣਾ ਫਿਊਲ ਪਾ ਕੇ, ਆਪਣੇ ਟੈਕਸਿਸ ਪੇ ਕਰਕੇ ਕੋਈ ਗੱਡੀ ਲੈਂਦਾ, ਕੋਈ ਵਹੀਕਲ ਰਹਿੰਦਾ, ਉਹਨੂੰ ਤਾਂ ਸੜਕ ਦੇ ਚੌਂਕਾਂ 'ਚ ਖਿਲਾਰ ਖਿਲਾਰ ਕੇ ਲੋਕਾਂ ਦੇ ਚਲਾਨ ਕਰਦੇ ਆ। ਤੇ ਇੱਥੇ ਸਾਹਮਣੇ ਹੀ ਹਾਈਟੈਕ ਪੁਲਿਸ ਦਾ ਨਾਕਾ ਆ ਨੋਵਲਟੀ ਚੌਂਕ ਦੇ ਉੱਪਰ। ਮੈਂ ਦੱਸਿਆ ਕਮਿਸ਼ਨਰ ਪੁਲਿਸ ਵੀ ਇੱਧਰੋਂ ਲੰਘਦੇ ਆ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੀ ਇੱਥੋਂ ਲੰਘਦੇ ਆ। ਤੇ ਇਹਦੇ ਬਾਵਜੂਦ ਉਹ ਲੋਕ ਜਿਹੜੇ ਨਾ ਤੇ ਟੈਕਸ ਪੇ ਕਰਦੇ ਆ, ਜਿਨ੍ਹਾਂ ਦੇ ਮੈਂ ਅੱਗੇ ਦੱਸ ਦਿੱਤਾ ਜਿਸਮ ਫਰੋਸ਼ੀ ਤੱਕ ਦੇ ਧੰਦੇ ਹੁੰਦੇ ਆ, ਜੂਏ ਦੇ ਅੱਡੇ ਚਲਾਉਂਦੇ ਆ, ਸ਼ਰਾਬਾਂ ਵੇਚਦੇ ਆ, ਸੜਕਾਂ ਦੇ ਉੱਤੇ ਝਗੜੇ ਕਰਦੇ ਆ, ਲੋਕਾਂ ਦੇ ਬੱਚੇ ਕਿਡਨੈਪ ਕਰਦੇ ਆ। ਪੂਰੇ ਭਾਰਤ ਵਰਸ਼ ਤੋਂ ਮੈਂ ਅੱਗੇ ਡੇਟਾ ਦੱਸਿਆ ਹੈ ਕਿ ਜਿਹੜਾ ਹਿਊਮਨ ਰਾਈਟਸ ਕਮਿਸ਼ਨ ਕਹਿੰਦੀ ਕਿ 40,000 ਤੋਂ ਵੱਧ ਲੋਕਾਂ ਨੂੰ ਕਿਡਨੈਪ ਕੀਤਾ ਜਾਂਦਾ ਜਾਂ ਮਿਸ ਹੁੰਦੇ ਆ, ਤੋ ਉਹਨਾਂ ਦੇ ਉੱਤੇ ਪ੍ਰਸ਼ਾਸਨ ਦੀ ਨਜ਼ਰ ਕਿਉਂ ਨਹੀਂ ਜਾਂਦੀ? ਪ੍ਰਸ਼ਾਸਨ ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰਦਾ? ਇਹਨਾਂ ਨੂੰ ਚੱਕ ਕੇ ਆਪਣੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਉਂ ਨਹੀਂ ਭੇਜਦਾ ਜਿੱਥੇ ਰਹਿਣ ਵਾਲੇ ਆ? ਪਰ ਭੇਜਣਾ ਤੇ ਕੀ ਆ, ਪ੍ਰਸ਼ਾਸਨ ਦਾ ਕੋਈ ਬੰਦਾ ਇਹ ਨਹੀਂ ਦੱਸ ਸਕਦਾ ਕਿ ਇਹਨਾਂ ਦੀ ਆਇਡੈਂਟੀਫਿਕੇਸ਼ਨ ਕੀ ਹੈ, ਇਹ ਆਉਂਦੇ ਕਿੱਥੋਂ ਆ, ਇਹਨਾਂ ਨੂੰ ਸਮਾਨ ਕਿੱਥੋਂ ਮਿਲਦਾ। ਔਰ ਇਹ ਸਾਰੀਆਂ ਗੱਲਾਂ ਤੋਂ ਜੱਗ ਜ਼ਾਹਰ ਆ, ਕਿਸੇ ਵੀ ਹੋਰ ਸੂਬੇ ਦੇ ਵਿੱਚ ਜੇ ਭਿਖਾਰੀ ਹੁੰਦੇ ਤੇ ਸਮਝ ਆਉਂਦਾ ਸੀ ਕਿ ਉਹਨਾਂ ਨੂੰ ਰੋਟੀ ਖਾਣ ਵਾਸਤੇ ਪੈਸੇ ਚਾਹੀਦੇ ਆ, ਉਹਨਾਂ ਨੂੰ ਆਪਣੀ ਜੀਵਿਕਾ ਚਲਾਉਣ ਵਾਸਤੇ ਪੈਸੇ ਚਾਹੀਦੇ ਆ। ਪਰ ਅੰਮ੍ਰਿਤਸਰ ਦੇ ਵਿੱਚ ਤਾਂ ਹਰ ਜਗ੍ਹਾ ਲੰਗਰ ਲੱਗਾ, ਦਾਨੀ ਸੱਜਣ ਇੰਨੇ ਆ, ਵੱਡੀਆਂ ਵੱਡੀਆਂ ਸੰਸਥਾਵਾਂ ਇੱਥੇ ਨੇ, ਮੰਦਰ ਗੁਰਦੁਆਰੇ ਇੱਥੇ ਨੇ, ਪਿੰਗਲਵਾੜੇ ਵਰਗੀ ਸੰਸਥਾ ਇੱਥੇ ਆ।
ਖਾਸ ਕਰਕੇ ਪਵਨ ਜੀ, ਇਹ ਗੱਲ ਬੜੀ ਸਾਹਮਣੇ ਆਉਂਦੀ ਹੈ ਵੀ ਜੇਕਰ ਕੋਈ ਵੀ ਭਿਖਾਰੀ ਆ ਤੇ ਉਹਨੂੰ ਸਿਰਫ ਇੱਕ ਦੋ ਟਾਈਮ ਦੀ ਰੋਟੀ ਚਾਹੀਦੀ ਹੁੰਦੀ ਆ, ਛੱਤ ਚਾਹੀਦੀ ਹੁੰਦੀ ਆ। ਜਿਵੇਂ ਤੁਸੀਂ ਦੱਸਿਆ ਵੀ ਰਹਿਣ ਬਸੇਰਾ ਬਣਾਇਆ ਗਿਆ ਇਹਨਾਂ ਵਾਸਤੇ, ਇਹ ਆਪਣੇ ਸਰਕਾਰੀ ਰਹਿਣ ਬਸੇਰੇ 'ਚ ਰਹਿੰਦੇ ਨਹੀਂ ਆ, ਫਿਰ ਇਹ ਰਹਿੰਦੇ ਕਿੱਥੇ ਨੇ, ਜਾਂਦੇ ਕਿੱਥੇ ਨੇ ਸ਼ਾਮ ਨੂੰ? ਕਦੀ ਇਸ ਚੀਜ਼ ਦਾ ਭਾਲ ਕੀਤੀ ਹੈ ਵੀ ਇਹ ਆਉਂਦੇ ਕਿੱਥੋਂ ਨੇ ਤੇ ਜਾਂਦੇ ਕਿੱਥੇ ਨੇ ਇਹ ਚੀਜ਼ ਦਾ?
ਇੱਕ ਤਾਂ ਮੈਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਗਰੀਬ ਲੋਕਾਂ ਲਈ ਜਾਂ ਭਿਖਾਰੀਆਂ ਲਈ ਜਾਂ ਇਦਾਂ ਦੇ ਲੋਕਾਂ ਲਈ ਰਹਿਣ ਬਸੇਰੇ ਤੋਂ ਇਲਾਵਾ ਫਲੈਟਸ ਵੀ ਬਣਾਏ ਗਏ ਸੀ, ਉਹ ਫਲੈਟ ਤਾਂ ਇਹਨਾਂ ਨੇ ਅੱਗੋਂ ਕਿਰਾਏ ਤੇ ਚੜਾਏ ਆ।
ਇਹ ਗਰੇਵਾਲ ਸਾਹਿਬ, ਇਹ ਤੇ ਆਮ ਲੋਕਾਂ ਨਾਲੋਂ ਜ਼ਿਆਦਾ ਕਮਾਈ ਕਰਦੇ ਆ। ਇਹਨਾਂ ਦਾ ਸਾਰਾ ਪਰਿਵਾਰ ਜੇ 10 ਜੀ ਆ ਨਾ, ਤੇ ਦਸੇ ਜੀ ਰੋਜ਼ ਹਜ਼ਾਰ ਹਜ਼ਾਰ ਰੁਪਇਆ ਪਰ ਬੰਦਾ ਕਮਾ ਕੇ ਜਾਂਦਾ, ਤੇ ਅੰਦਾਜ਼ਾ ਲਗਾ ਲਓ ਕਿ ਇਹਨਾਂ ਦੀ ਇਨਕਮ ਕਿੰਨੀ ਆ। ਪਰ ਸਾਡੇ ਲੋਕ ਇਹ ਗੱਲਾਂ ਨੂੰ ਸਮਝਦੇ ਨਹੀਂ, ਫਿਰ ਪ੍ਰੋਤਸਾਹਨ ਦਿੰਦੇ ਆ ਇਦਾਂ ਦੇ ਭਿਖਾਰੀਆਂ ਨੂੰ। ਔਰ ਜੇ ਮੰਨ ਲਓ ਕਿ ਭੀਖ ਮੰਗ ਕੇ 1000 ਰੁਪਇਆ ਇੱਕ ਬੱਚਾ ਰੋਜ਼ ਇਕੱਠਾ ਕਰ ਲੈਂਦਾ, ਤੇ ਫਿਰ ਅਸੀਂ ਡਿਮੋਰਲਾਈਜ਼ ਕਿਹਨੂੰ ਕਰ ਰਹੇ ਹਾਂ? ਕਿਹਦਾ ਮੋਰਲ ਡਾਊਨ ਕਰ ਰਹੇ ਹਾਂ? ਕਿਹਦਾ ਮਨ ਨੂੰ ਅਸੀਂ ਤੋੜ ਰਹੇ ਹਾਂ? ਜਿਹੜਾ ਮਿਹਨਤ ਕਸ਼ ਆ, ਪੱਲੇਦਾਰੀ ਕਰਦਾ, ਮਿਹਨਤ ਕਰਦਾ, ਲੇਬਰ ਕਰਦਾ, ਰਿਕਸ਼ਾ ਚਲਾਉਂਦਾ, ਆਟੋ ਚਲਾਉਂਦਾ, ਅਸੀਂ ਤਾਂ ਫਿਰ ਉਹਦੇ ਸੱਟ ਮਾਰ ਰਹੇ ਹਾਂ ਨਾ। ਅਸੀਂ ਉਹਨੂੰ ਮੈਸੇਜ ਦੇ ਰਹੇ ਹਾਂ ਕਿ ਤੁਹਾਨੂੰ ਇਹ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਵੀ ਭੀਖ ਮੰਗਣ ਲੱਗ ਜਾਓ, ਭੀਖ ਮੰਗਣ ਦੇ ਵਿੱਚ ਜ਼ਿਆਦਾ ਆਮਦਨ ਹੈ। ਪਰ ਜੇ ਕਿਸੇ ਰਿਕਸ਼ੇ ਵਾਲਾ ਜੇ ਕੋਈ ਗਰਮੀ 'ਚ ਆਪਣਾ ਖੂਨ ਸਾੜ ਕੇ, ਬਾਲ ਕੇ ਕਿਸੇ ਨੂੰ ਦੂਸਰੀ ਮੰਜ਼ਿਲ ਤੇ ਪਹੁੰਚਾਉਂਦਾ, ਉਹਦੇ ਨਾਲ ਤੇ ਅਸੀਂ ਰੇਟ ਤੈਅ ਕਰਦੇ ਹਾਂ ਵੀ ਭਾਈ ਇੰਨੇ ਨਹੀਂ ਤੇ ਇੰਨੇ ਦੇਣੇ ਆ। ਪਰ ਇਹਨਾਂ ਭਿਖਾਰੀਆਂ ਨੂੰ ਮੁਫਤ ਦੀ ਆਮਦਨ, ਉਸ ਤੋਂ ਬਾਅਦ ਇਹ ਆਪਣੇ ਜ਼ਿਲ੍ਹੇ ਦੇ ਲਈ, ਸਟੇਟ ਦੇ ਲਈ, ਦੇਸ਼ ਦੇ ਲਈ ਬਹੁਤ ਵੱਡਾ ਸਿਕਿਉਰਿਟੀ ਦਾ ਥ੍ਰੈਟ ਵੀ ਹੋਣ, ਖਤਰਾ ਵੀ ਹੋਣ। ਇਹ ਸਾਰੀਆਂ ਕਮੀਆਂ ਦੇ ਬਾਵਜੂਦ ਪ੍ਰਸ਼ਾਸਨ ਇਹਨਾਂ ਵੱਲ ਵੇਖ ਕੇ ਅੱਖਾਂ ਮੀਟ ਲੈਂਦਾ ਆ, ਨਾ ਤੇ ਇਹਨਾਂ ਨੂੰ ਡਿਸਕਵਰ ਕਰਦਾ, ਨਾ ਇਹਨਾਂ ਦੀ ਆਇਡੈਂਟੀਫਿਕੇਸ਼ਨ ਪਰੇਡ ਕਰਾਉਂਦਾ, ਨਾ ਇਹਨਾਂ ਬਾਰੇ ਜਾਣਕਾਰੀ ਕਲੈਕਟ ਕਰਦਾ ਆ, ਨਾ ਇਹਨਾਂ ਨੂੰ ਇੱਥੇ ਚੌਂਕਾਂ ਦੇ ਵਿੱਚ ਖੜੇ ਹੋਣ ਤੇ ਰੋਕਦਾ। ਇਹ ਤੇ ਜਬਰਨ ਗੱਡੀਆਂ ਦੇ ਅੱਗੇ ਆ ਕੇ ਖੜੇ ਹੋ ਜਾਂਦੇ ਆ। ਜਦੋਂ ਕੋਈ ਵਹੀਕਲ ਜਾਂਦਾ ਆ, ਜੇ ਕੋਈ ਲਾਈਨ ਕ੍ਰਾਸ ਕਰ ਜੇ ਜ਼ੈਬਰਾ, ਤੇ ਉਹਦਾ ਆਟੋਮੈਟਿਕਲੀ ਚਲਾਨ ਕਰ ਦਿੰਦੇ ਆ। ਪਰ ਇਹਨਾਂ ਲੋਕਾਂ ਨੂੰ ਕੋਈ ਨਹੀਂ ਰੋਕਦਾ। ਇਹ ਕਾਰ ਚੱਲਣ ਲੱਗਦੀ, ਸਿੱਧਾ ਅੱਗੇ ਖੜੇ ਹੋ ਜਾਂਦੇ ਆ, ਉਹਨਾਂ ਦੇ ਸ਼ੀਸ਼ੇ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਆ, ਰੋਕ ਦਿੰਦੇ ਆ।
ਅਸੀਂ ਪਵਨ ਜੀ ਖਾਸ ਕਰਕੇ ਇਹ ਗੱਲ ਬੜੀ ਦੇਖੀ ਹੈ ਵੀ ਇੱਕ ਜਿਹੜੀ ਔਰਤ ਆਉਂਦੀ ਆ, ਉਹਨੇ ਇੱਕ ਸਾਈਡ ਤੇ ਬੱਚਾ ਬੰਨਿਆ ਹੁੰਦਾ ਵਾ, ਇਹ ਨਹੀਂ ਪਤਾ ਬੱਚਾ ਕਿਹਦਾ ਵਾ ਕਿਹਦਾ ਨਹੀਂ ਆ। ਉਹ ਨਾ ਤੇ ਬੱਚਾ ਬੋਲਦਾ ਨਾ ਬੱਚਾ ਰੋਂਦਾ ਵਾ, ਉਹ ਬੱਚਾ ਪਤਾ ਨਹੀਂ ਬੇਹੋਸ਼ ਹੁੰਦਾ, ਸੁੱਤਾ ਹੁੰਦਾ, ਕੀ ਕੀਤਾ ਹੁੰਦਾ। ਉਸ ਬੱਚੇ ਦੀ ਆੜ ਵਿੱਚ ਵੀ ਇਹ ਬੱਚੇ ਨੂੰ ਦੁੱਧ ਪਿਆਉਣਾ ਜਾਂ ਇਸ ਤਰ੍ਹਾਂ ਆੜ ਵਿੱਚ ਪੈਸੇ ਮੰਗੇ ਜਾਂਦੇ ਖਾਸ ਕਰਕੇ।
ਦੇਖੋ, ਮੈਂ ਅੱਗੇ ਹੀ ਅਰਜ਼ ਕਰਤਾ ਹੈ ਕਿ ਉਹ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਬੱਚਿਆਂ ਨੂੰ ਨਸ਼ਾ ਦਿੱਤਾ ਜਾਂਦਾ ਤਾਂ ਕਿ ਉਹ ਮਦਹੋਸ਼ੀ ਦੇ ਹਾਲਾਤ ਦੇ ਵਿੱਚ ਹੋਣ, ਬੱਚਾ ਐਕਟਿਵ ਹੀ ਨਾ ਹੋਵੇ। ਉਹਨੂੰ ਜੰਮਦਿਆਂ ਹੀ ਜਿਹੜਾ ਉਹਦੇ DNA ਨੂੰ ਹੀ ਖਤਮ ਕਰ ਦਿੱਤਾ ਜਾਂਦਾ, ਉਹਦੇ ਜੀਵਨ ਨੂੰ, ਅੰਗਾਂ ਨੂੰ ਹੀ ਖਤਮ ਕਰ ਦਿੱਤਾ ਜਾਂਦਾ। ਉਹਨੂੰ ਇੱਥੋਂ ਤੱਕ ਕਿ ਸੱਟ ਵੀ ਲਾ ਕੇ ਲੋਕ ਲੈ ਆਉਂਦੇ ਆ। ਛੋਟਾ ਬੱਚਾ ਆਪਣੇ ਮੂੰਹੋਂ ਨਹੀਂ ਦੱਸ ਪਾਉਂਦਾ ਔਰ ਚਿਲ ਚਲਾਉਂਦੀ ਗਰਮੀ ਦੇ ਵਿੱਚ ਉਹਨੂੰ ਚੱਕ ਕੇ ਲੋਕਾਂ ਕੋਲੋਂ ਭੀਖ ਮੰਗਦੇ ਆ। ਤੁਸੀਂ ਦੇਖੋ ਕਿ ਇਹ ਟ੍ਰੈਫਿਕ ਸਿਗਨਲ ਨੂੰ ਕਿਉਂ ਚੂਜ਼ ਕਰਦੇ ਆ? ਕਿਉਂਕਿ ਇਹਨਾਂ ਨੂੰ ਪਤਾ ਆ ਕਿ ਇਸ ਲਾਈਟ ਦਾ 1 ਮਿੰਟ, 1.5 ਮਿੰਟ ਜਾਂ 2 ਮਿੰਟ ਇੱਥੇ ਵਹੀਕਲ ਨੇ ਖੜਾ ਰਹਿਣਾ। ਇਹ ਅੱਗੇ ਆ ਕੇ ਖੜੇ ਹੋ ਜਾਂਦੇ ਆ, ਵਹੀਕਲ ਨੂੰ ਕਾਹਲੀ ਹੁੰਦੀ ਆ, ਉਹ ਫਿਰ ਆਪਣੀ ਜਾਨ ਛੁਡਾਉਣ ਵਾਸਤੇ 5, 10, 20, 50 ਰੁਪਏ ਦੇ ਕੇ ਫਟਾਫਟ ਅੱਗੇ ਨੂੰ ਨਿਕਲਦਾ। ਸੋ ਇਹ ਸਾਈਕੋਲੋਜੀਕਲ ਇੱਕ ਤਰੀਕਾ ਵਰਤਦੇ ਆ, ਲੋਕਾਂ ਨੂੰ ਬਲੈਕਮੇਲ ਵੀ ਕਰ ਲੈਂਦੇ ਆ। ਫਿਰ ਜੇ ਕੋਈ ਇਸ ਟ੍ਰੈਫਿਕ ਨੂੰ ਡਿਸਰਪਟ ਕਰਦੇ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਫਿਰ ਜੇ ਕਿਸੇ ਗੱਡੀ ਦੇ ਵਿੱਚ ਖੁਦਾ ਨਾ ਖਾਸਤਾ ਵੱਜ ਜਾਂਦੇ ਆ, ਤੇ ਫਿਰ ਉਹਨੂੰ ਬਲੈਕਮੇਲ ਕਰਦੇ ਆ ਕਿ ਤੂੰ ਸਾਡਾ ਐਕਸੀਡੈਂਟ ਕਰਤਾ, ਸਾਡੇ ਬੱਚੇ ਨੂੰ ਥੱਲੇ ਦੇ ਦਿੱਤਾ। ਫਿਰ
ਅਸੀਂ ਦੇਖਿਆ ਖਾਸ ਕਰਕੇ ਪਵਨ ਜੀ, ਜਿਹੜੇ ਚੌਂਕਾਂ ਦੀ ਗੱਲ ਕਰੀਏ, ਜਿਵੇਂ ਲਾਂਸ ਰੋਡ ਮੇਨ ਚੌਂਕ ਹੋ ਗਿਆ, ਇੱਕ ਜਿਹੜਾ ਇੱਥੇ ਬੱਤੀਆਂ ਵਾਲਾ ਚੌਂਕ ਜਿਹਨੂੰ ਕੰਪਨੀ ਬਾਗ ਚੌਂਕ ਵੀ ਕਹਿੰਦੇ ਆ, ਜਿਹੜਾ ਕੰਪਨੀ ਬਾਗ ਜਾਂਦਾ ਵਾ, ਇੱਕ ਹੋਰ ਚੌਂਕ ਹੋ ਗਿਆ, ਇੱਕ ਅਸੀਂ ਦੇਖਿਆ ਅਗਲੇ ਬੰਨੇ ਜਿਹੜਾ ਡੀਸੀ ਦਫ਼ਤਰ ਨੂੰ, ਡੀਸੀ ਸਾਹਿਬ ਦੀ ਕੋਠੀ ਨੂੰ ਜਾਂਦਾ ਵਾ। ਇਹ ਤਿੰਨ ਚੌਂਕ ਬੜੇ ਭਰਮਾਰ ਹੈ ਖਾਸ ਕਰਕੇ, ਇਹਨਾਂ ਵਿੱਚ ਬੜੇ ਖਲੋਤੇ ਹੁੰਦੇ ਆ। ਆਪਣੇ ਵੱਲੋਂ ਤੋਂ ਇਹ ਲੋਕਾਂ ਨੂੰ ਦੱਸਦੇ ਵੀ ਅਸੀਂ ਸਮਾਨ ਵੇਚਦੇ ਆ, ਪਰ ਸਮਾਨ ਵੇਚਣ ਦੀ ਆੜ ਵਿੱਚ ਇਹ ਲੋਕਾਂ ਕੋਲ ਮੰਗਦੇ ਨੇ ਪੈਸਾ ਖਾ ਕੇ, ਭੀਖ ਮੰਗਦੇ ਨੇ ਖਾਸ ਕਰਕੇ।
ਦੇਖੋ, ਮੈਂ ਦੱਸ ਹੀ ਦਿੱਤਾ ਕਿ ਕਰੀਬ 1000 ਰੁਪਏ ਦਾ ਭਾਨ ਤਾਂ ਡੇਲੀ 1000 1500 ਰੁਪਏ ਦਾ ਇੱਥੇ ਬੈਠਾ ਇੱਕ ਕਬਾੜੀਆ ਉਹਨੂੰ ਆ ਕੇ ਦਿੰਦੇ ਆ। ਮੈਂ ਤੁਹਾਡੇ ਨਾਲ ਗੱਲ ਕਰਦੇ ਕਰਦਿਆਂ ਤਸਵੀਰ ਵੀ ਲੱਭ ਰਿਹਾ ਸੀ ਜਿਹੜੀ ਮੈਨੂੰ ਸਵੇਰੇ ਭੇਜੀ ਆ, ਪਰ ਜ਼ਿਆਦਾ ਮੈਸੇਜ ਹੋਣ ਕਰਕੇ ਮੈਨੂੰ ਮਿਲੀ ਨਹੀਂ। ਇਹ ਸਾਰਿਆਂ ਕੋਲ ਸਮਾਰਟਫੋਨਸ ਆ, ਸਾਰਿਆਂ ਕੋਲ ਮਹਿੰਗੇ ਫੋਨ ਆ, ਔਰ ਇਹ ਮੋਡਸ ਆਪਰੈਂਡਾਈ ਇਹਨਾਂ ਦਾ ਇਹ ਆ ਕਿ ਦੱਸਦੇ ਆਪਣੇ ਆਪ ਨੂੰ ਸਮਾਨ ਵੇਚਣ ਵਾਲਾ ਆ, ਸ਼ਾਮ ਨੂੰ ਉੱਥੇ ਸਾਰਾ ਦਿਨ ਸਮਾਨ ਲਾ ਕੇ ਤੇ ਇੱਧਰ ਉੱਧਰ ਘੁੰਮ ਕੇ ਪ੍ਰਾਈਵੇਟ ਪ੍ਰੈਮਿਸਿਸ ਦੇ ਵਿੱਚ ਜਾ ਕੇ ਭੀਖ ਮੰਗਦੇ ਆ। ਜੇ ਕੋਈ ਜੋੜਾ ਜਾਂਦਾ, ਉਹਨੂੰ ਇਹ ਸਾਈਕੋਲੋਜੀਕਲ ਪ੍ਰੈਸ਼ਰ ਬਣਾ ਦਿੰਦੇ ਆ, ਉਹਨੂੰ ਵੱਡੀਆਂ ਵੱਡੀਆਂ ਗੱਲਾਂ ਕਰਾ ਕੇ, ਖਾਬ ਬਣਾ ਕੇ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਪੈਸੇ ਲੈ ਲੈਂਦੇ ਆ। ਫਿਰ ਬੱਚੇ ਭੇਜਦੇ ਆ ਜਿੱਥੇ ਫੂਡ ਕੋਰਟ ਸਾਹਮਣੇ ਬਣੇ ਆ, ਉੱਥੇ ਉਹਨਾਂ ਨੂੰ ਉਹ ਕਹਿੰਦੇ ਆ ਜੀ ਤੁਸੀਂ ਸਾਨੂੰ ਖਾਣਾ ਖਵਾ ਦਿਓ, ਅਸੀਂ ਖਾਣਾ ਹੀ ਨਹੀਂ ਖਾਧਾ। ਜੇ ਕੋਈ ਖਾਣਾ ਖਵਾ ਦੇ ਤਾਂ ਬੈਟਰ ਆ। ਜੇ ਕੋਈ ਇਹਨਾਂ ਕੋਲ ਇਹ 1-1 ਰੁਪਈਏ ਵਾਲੇ ਪੈਨ ਫੜ ਲੈਂਦੇ ਆ ਤੇ ਲੋਕ 1 ਰੁਪਈਆ ਕਿਸੇ ਕੋਲ ਵੀ ਨਹੀਂ ਹੁੰਦਾ, ਉਹ 10-20 ਰੁਪਏ ਇਹਨਾਂ ਨੂੰ ਉੱਦਾਂ ਹੀ ਦੇ ਦਿੰਦਾ। ਸੋ ਇਹ ਇਹਨਾਂ ਦਾ ਤਰੀਕਾ ਵਾਰਦਾਤ ਆ। ਪਰ ਜਿੱਥੇ ਅੱਜ ਪੰਜਾਬ ਦੀ ਸੇਫਟੀ ਸਿਕਿਉਰਿਟੀ, ਪੰਜਾਬ ਡਰੱਗਸ ਦੇ ਵਿੱਚ ਮੁਬਤਲਾ, ਪੰਜਾਬ ਦੀ ਜਵਾਨੀ ਦਾ ਘਾਣ ਹੁੰਦਾ ਜਾ ਰਿਹਾ, ਉੱਥੇ ਹੀ ਇਹ ਲੋਕ ਪੰਜਾਬ ਦੇ ਹਰ ਚੌਂਕ ਚੌਰਾਹੇ ਉੱਪਰ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਆਪ ਨੂੰ ਕਾਬਜ਼ ਕਰਦੇ ਜਾ ਰਹੇ ਆ। ਮੈਂ ਅੱਗੇ ਹੀ ਅਰਜ਼ ਕੀਤਾ ਕਿ ਨਸ਼ੇ ਤੋਂ ਲੈ ਕੇ ਹਰ ਤਰ੍ਹਾਂ ਦੇ ਧੰਦੇ ਦੇ ਵਿੱਚ ਇਹ ਲੋਕ ਮੁਬਤਲਾ। ਸਰਕਾਰਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਕਿ ਜਿੰਨੀਆਂ ਵੀ ਇੰਟੈਲੀਜੈਂਸ ਇਨਪੁਟਸ ਹੈਗੀਆਂ ਨੇ ਉਹਦੇ ਤਹਿਤ ਬਿਲਕੁਲ ਸੰਗਿਆਨ ਲੈਣ ਔਰ ਕਾਰਵਾਈ ਕਰਨ, ਤਾਂ ਜੋ ਕਿਸੇ ਤਰ੍ਹਾਂ ਦਾ ਖਤਰਾ ਵੀ ਸਾਡੇ ਸ਼ਹਿਰ ਦੇ ਉੱਪਰ ਨਾ ਬਣੇ, ਸੜਕਾਂ ਦੇ ਉੱਪਰ ਲੋਕਾਂ ਨੂੰ ਰਿਲੀਫ ਮਿਲੇ, ਇਹਨਾਂ ਲੋਕਾਂ ਕੋਲੋਂ ਚੌਕ ਮੁਕਤ ਕਰਾਏ ਜਾਣੇ ਚਾਹੀਦੇ ਆ। ਮੈਂ ਅੱਗੇ ਹੀ ਅਰਜ਼ ਕੀਤਾ ਕਿ ਇੰਟੈਲੀਜੈਂਸ ਰਿਪੋਰਟਸ ਨੇ ਕਿ ਇਹ ਦੇਸ਼ ਦੀ ਪ੍ਰਭੂ ਸੱਤਾ ਵਾਸਤੇ, ਸਿਕਿਉਰਿਟੀ ਵਾਸਤੇ, ਡੈਮੋਕ੍ਰੇਸੀ ਵਾਸਤੇ ਇਹ ਲੋਕ ਖਤਰਾ ਨੇ। ਇਹਨਾਂ ਦੀ ਆਇਡੈਂਟੀਫਿਕੇਸ਼ਨ ਅਜੇ ਤੱਕ ਨਹੀਂ ਕਰਾਈ ਗਈ, ਇਹਨਾਂ ਨੂੰ ਚੌਂਕਾਂ ਤੋਂ ਅਜੇ ਤੱਕ ਨਹੀਂ ਭਜਾਇਆ ਗਿਆ, ਬਲਕਿ ਸਾਡੇ ਲੋਕ ਇਹਨਾਂ ਨੂੰ ਆਰਮਸ ਦੇ ਦੇ ਕੇ, ਪੈਸੇ ਦੇ ਦੇ ਕੇ ਇਹਨਾਂ ਨੂੰ ਹੋਰ ਮਜ਼ਬੂਤ ਤੇ ਤਾਕਤਵਰ ਕਰਦੇ ਜਾ ਰਹੇ ਆ।
ਪਰ ਕੀ ਲੱਗਦਾ ਨਹੀਂ ਸਾਡੇ ਲੋਕਾਂ ਦਾ ਬੜਾ ਕਸੂਰ ਆ? ਅਸੀਂ ਦੇਖਦੇ ਵੀ ਪੰਜਾਬੀ ਬੜੇ ਦਰਿਆ ਦਿਲ ਹੁੰਦੇ ਨੇ, ਬੜੇ ਰਹਿਮ ਦਿਲ ਹੁੰਦੇ ਨੇ। ਅਸੀਂ ਦੇਖਿਆ ਵੀ ਜਦੋਂ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ, ਲੋਕ ਅੱਗੇ ਆ ਕੇ ਮਦਦ ਕਰਦੇ ਨੇ, ਪੈਸੇ ਦਿੰਦੇ ਨੇ, ਸ਼ਾਇਦ ਉਹਨਾਂ ਦੀ ਤਰਸ ਤੇ ਆ ਕੇ। ਪਰ ਕੀ ਲੱਗਦਾ ਨਹੀਂ ਉਹ ਤਰਸ ਦੇ ਆਧਾਰ ਤੇ ਪੈਸੇ ਨਹੀਂ ਦੇਣੇ ਚਾਹੀਦੇ? ਇਹਨਾਂ ਨੂੰ ਕਮਜ਼ੋਰ ਕਰ ਦਿੰਦੇ ਆ, ਪਰ ਇਹ ਮੰਗਤਿਆਂ ਦੀ ਆੜ ਵਿੱਚ ਆਪਣਾ ਜਿਹੜਾ ਬਿਜ਼ਨਸ ਚਲਾ ਦਿੰਦੇ ਨੇ।
ਮੈਂ ਪੂਰੀ ਪੰਜਾਬੀ ਡਾਇਸਪੋਰਾ ਨੂੰ ਖਾਸ ਕਰ ਇਹ ਬੇਨਤੀ ਕਰਨਾ ਚਾਹੁੰਦਾ, ਅਪੀਲ ਵੀ ਕਰਨਾ ਚਾਹੁੰਦਾ ਕਿ ਤੁਸੀਂ ਆਪ ਦੇਖ ਲਓ ਕਿ ਜੇ ਪੰਜਾਬ ਦੇ ਵਿੱਚ ਰੁਜ਼ਗਾਰ ਕਮਾਉਣ ਵਾਸਤੇ ਸਰਕਾਰਾਂ ਵੱਖ-ਵੱਖ ਸਕੀਮਾਂ ਦਿੰਦੀਆਂ ਨੇ, ਕੀ ਸਾਡੇ ਪੰਜਾਬੀ ਲੋਕ ਪਿੰਡਾਂ ਤੋਂ, ਦਿਹਾਤ ਤੋਂ ਕੀ ਮਨਰੇਗਾ ਸਕੀਮ 'ਚ ਨਹੀਂ ਜਾਂਦੇ? ਕੀ ਜਿੰਨੇ ਵੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਕਈ ਸਕੀਮਾਂ ਦੇ ਕੇ ਲੇਬਰ ਦੇ ਤਹਿਤ ਤਾਂ ਕੰਮ ਹੀ ਨਹੀਂ ਮੁੱਕਦਾ। ਤੇ ਜੇ ਆਪਾਂ ਲੋਕ ਆਪਣਾ ਖੂਨ ਬਾਲ ਕੇ, ਮਿਹਨਤ ਕਰਕੇ ਕਮਾਈ ਕਰ ਰਹੇ ਹਾਂ, ਘਰ ਪਾਲ ਰਹੇ ਹਾਂ, ਤੇ ਫਿਰ ਸਾਨੂੰ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਫੰਡ ਕਰਕੇ, ਇਸ ਤਰ੍ਹਾਂ ਪੈਸੇ ਦੇ ਕੇ ਇਹਨਾਂ ਦੇ ਅਯਾਸ਼ੀਆਂ ਦਾ ਸਾਧਨ ਨਹੀਂ ਬਣਾਉਣਾ ਚਾਹੀਦਾ। ਇਹਨਾਂ ਦੀਆਂ ਜਿੰਨੀਆਂ ਵੀ ਬੀਬੀਆਂ ਨੇ, ਮੈਂ ਅੱਗੇ ਹੀ ਅਰਜ਼ ਕੀਤਾ, ਕੱਪੜੇ ਵੀ ਘੱਟ ਪਾਉਂਦੀਆਂ, ਲੋਕਾਂ ਨੂੰ ਅਲਿਓਰ ਕਰਦੀਆਂ। ਪਰਲੇ ਪਾਸੇ ਵੀ ਚੌਂਕ ਦੇ ਵਿੱਚ ਦੋ ਚਾਰ ਲੇਡੀਜ਼ ਪੱਕੀਆਂ ਬੈਠੀਆਂ ਹੁੰਦੀਆਂ, ਕੋਈ ਨਾ ਕੋਈ ਸਕੂਟਰ, ਵਹੀਕਲ, ਕਾਰ ਉਹ ਰੋਕ ਲੈਂਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੀਆਂ ਤੇ ਉਸ ਤੋਂ ਬਾਅਦ ਰਾਤ ਬਰਾਤੇ ਅੱਜ ਲੋਕਾਂ ਨਾਲ ਵਾਰਦਾਤਾਂ ਜ਼ਿਆਦਾ ਹੋ ਰਹੀਆਂ। ਇਹ ਇੱਥੋਂ ਦੀ ਮੋਨੀਟਰਿੰਗ ਵੀ ਕਰਦੇ ਆ, ਜਸੂਸੀ ਵੀ ਕਰਦੇ ਆ, ਰੇਕੀ ਵੀ ਕਰਦੇ ਆ। ਸੋ ਮੇਰੀ ਅਪੀਲ ਹੈ ਲੋਕਾਂ ਨੂੰ, ਕਦੀ ਵੀ ਇਹਨਾਂ ਲੋਕਾਂ ਨੂੰ ਪੈਸੇ ਨਾ ਦਿਓ। ਜੇ ਇਹ ਕੰਮ ਕਰਨ ਦੀ ਇਹਨਾਂ ਨੂੰ ਗੱਲ ਕਰੋਗੇ ਤੇ ਇਹ ਆਟੋਮੈਟਿਕਲੀ ਉੱਥੋਂ ਭੱਜ ਜਾਣਗੇ। ਆਪ ਹੀ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹਨਾਂ ਦਾ ਮਕਸਦ ਮਿਹਨਤ ਮੁਸ਼ੱਕਤ ਕਰਨਾ ਨਹੀਂ ਆ। ਇਹ ਲੋਕ ਮਜ਼ਲੂਮ ਗਰੀਬ ਨਹੀਂ ਆ। ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਪੈਸੇ ਨਾ ਦਿਓ। ਇਹਨਾਂ ਲੋਕਾਂ ਨੂੰ ਪੈਸੇ ਦੇਣ ਦਾ ਮਤਲਬ ਆ ਕਿ ਆਪਣੇ ਦੇਸ਼ ਦੇ ਨਾਲ, ਆਪਣੇ ਸੂਬੇ ਦੇ ਨਾਲ, ਆਪਣੇ ਸ਼ਹਿਰ ਦੇ ਨਾਲ ਧਰੋਹ ਕਰਨਾ, ਆਪਣੇ ਲੋਕਾਂ ਦੇ ਨਾਲ, ਆਪਣੇ ਅਸਲੀ ਮਿਹਨਤਕਸ਼ ਲੋਕਾਂ ਦਾ ਮੋਰਾਲ ਡਾਊਨ ਕਰਨਾ, ਉਹਨਾਂ ਲੋਕਾਂ ਨੂੰ ਡਿਮੋਰਲਾਈਜ਼ ਕਰਨਾ ਜਿਹੜੇ ਲੋਕ ਖੂਨ ਪਸੀਨਾ ਆਪਣਾ ਬਾਲ ਕੇ ਕਮਾਈ ਕਰਦੇ ਆ। ਸੋ ਅਲਟੀਮੇਟਲੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਆਰਮਜ਼, ਕੋਈ ਵੀ ਪੈਸਾ ਨਾ ਦਿੱਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਵਨ ਸ਼ਰਮਾ ਜੀ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਖਾਸ ਕਰਕੇ ਬੜੇ ਅਹਿਮ ਮੁੱਦੇ ਤੇ ਗੱਲਬਾਤ ਕੀਤੀ ਆ। ਤੁਹਾਨੂੰ ਵੀਡੀਓ ਵੀ ਨਾਲ ਨਾਲ ਦਿਖਾਵਾਂਗੇ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਮੰਗਤਿਆਂ ਦੀ ਬੜੀ ਭਰਮਾਰ ਹੋ ਚੁੱਕੀ ਆ, ਭਿਖਾਰੀਆਂ ਦੀ ਬੜੀ ਭਰਮਾਰ ਹੋ ਚੁੱਕੀ ਆ ਅਤੇ ਮੰਗਤਾ ਜਦੋਂ ਮੰਗਣ ਦੀ ਆੜ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਵੀ ਕਰਦੇ ਨੇ। ਪਤਾ ਨਹੀਂ ਇਹ ਕਿੱਥੋਂ ਆ ਗਏ ਨੇ, ਵੱਡੀ ਭਰਮਾਰ ਆ। ਅੰਮ੍ਰਿਤਸਰ ਦੀ ਲਾਂਸ ਰੋਡ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਹੋਰ ਚੌਂਕਾਂ ਦੀ ਗੱਲ ਕਰੀਏ, ਬੜੇ ਵੱਡੀ ਤਾਦਾਦ ਵਿੱਚ ਆਉਂਦੇ ਨੇ। ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਕਿ ਲੋਕਾਂ ਦੀਆਂ ਸ਼ੀਸ਼ੇ ਸਾਫ਼ ਕਰਨ ਵਾਸਤੇ ਲਾ ਦਿੰਦੇ ਨੇ ਅਤੇ ਉਹਨਾਂ ਨੂੰ ਬਾਅਦ 'ਚ ਜਬਰੀ ਉਹਨਾਂ ਕੋਲ ਪੈਸੇ ਮੰਗਦੇ ਨੇ। ਅਸੀਂ ਜਦੋਂ ਅੱਜ ਆਪਣਾ ਕੈਮਰਾ ਖੋਲ੍ਹਿਆ ਤੇ ਸਾਡੇ ਕੈਮਰੇ ਖੁੱਲ੍ਹਣ ਦੇ ਬਜਾਏ ਜਦੋਂ ਖੋਲ੍ਹਿਆ ਗਿਆ, ਉਸੇ ਨਾਲ ਹੀ ਇਹਨਾਂ ਨੇ ਆਪਣਾ ਭੱਜਣ ਨੂੰ ਜਿਹੜਾ ਰਾਹ ਲੱਭ ਲਿਆ। ਮੈਨੂੰ ਲੱਗਦਾ ਜੇਕਰ ਇਹ ਸੱਚੇ ਹੁੰਦੇ ਇੱਥੇ ਖੜ੍ਹਦੇ। ਇਸ ਕਰਕੇ ਇਹਨਾਂ ਨੇ ਜਿਹੜੀ ਮਨਾਂ ਵਿੱਚ ਕੋਈ ਚੋਰ ਹੋਊਗਾ। ਹੁਣ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਚਾਹੀਦਾ ਵੀ ਜਿਵੇਂ ਪਵਨ ਜੀ ਨੇ ਆਪਣੇ ਗੱਲਬਾਤ ਕਰਦਿਆਂ ਦੱਸਿਆ, ਆਪਣਾ ਬੜਾ ਅਹਿਮ ਮੁੱਦਾ ਸੀ ਜਿਹੜਾ ਅੱਜ ਜਿਸ ਤੇ ਗੱਲਬਾਤ ਕੀਤੀ ਆ, ਇਹ ਮੰਗਤਿਆਂ ਬਾਰੇ ਸੋਚਿਆ ਜਾਵੇ ਵੀ ਕਿੱਥੋਂ ਆਉਂਦੇ ਨੇ, ਕਿੱਥੇ ਜਾਂਦੇ ਨੇ ਅਤੇ ਖਾਸ ਕੇ ਮੰਗਣ ਦੀ ਆੜ ਵਿੱਚ ਰੋਜ਼ ਹੀ ਕਹਿ ਲਓ ਵੀ ਇੱਥੇ ਲੋਕੀ ਕਿਸੇ ਦੀ ਰੇਕੀ ਵੀ ਕਰਦੇ ਹੋਣਗੇ। ਵੱਖ-ਵੱਖ ਜਿਵੇਂ ਗੱਲਬਾਤ ਕੀਤੀ ਆ, ਹੁਣ ਦੇਖਾਂਗੇ ਸਰਕਾਰ ਜਾਂ ਪ੍ਰਸ਼ਾਸਨ ਇਹਨਾਂ ਤੇ ਕੀ ਸਖਤ ਕਾਰਵਾਈ ਕਰਦੀ ਆ ਅਤੇ ਜਿਹੜੇ ਚੌਂਕ ਨੇ, ਜਿਹੜੇ ਲੋਕਾਂ ਨੂੰ ਇਹ ਤੰਗ ਪਰੇਸ਼ਾਨ ਕਰਦੇ ਨੇ, ਇਹਨਾਂ ਦੇ ਬੰਦ ਦੀ ਜਿਹੜੀ ਕਾਰਵਾਈ ਆ ਕਦੋਂ ਤੱਕ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।